ਕਿੰਨਾ ਕੁ ਸ਼ੋਰ ਹੈ ਅੰਦਰ?
ਚੁੱਪ ਹੋ ਜਾਣਾ ਬਸ।
ਹਰ ਬੰਦੇ ਨੂੰ ਲੱਗਦਾ ਦੁਨੀਆ ਦਾ ਹਰ ਬੰਦਾ ਖੁਸ਼ ਹੈ।
ਲਾਹੌਰ ਬੈਠਿਆਂ ਵੀ ਇੱਕ ਸੱਜਣ ਨੇ ਸਵਾਲ ਕੀਤਾ।
ਕਹਿੰਦੇ ਨੇ ਕਿ ਮੁਰਸ਼ਦ ਕਾਮਲ ਨਹੀਂ ਹੁੰਦਾ, ਬਲਕਿ ਮੁਰੀਦ ਕਾਮਲ ਹੁੰਦਾ ਹੈ, ਜਿਹੜਾ ਮੁਰਸ਼ਦ ਨੂੰ ਮੁਰਸ਼ਦ ਬਣਾ ਦਿੰਦਾ ਹੈ। ਉਹਦੇ ਅੰਦਰ ਅਗਰ ਜਜ਼ਬਾ ਨਾ ਹੋਵੇ ਕੁਝ ਸਿੱਖਣ ਦਾ, ਕੁਝ ਕਰਨ ਦਾ, ਤਾਂ ਫਿਰ ਉਹ ਜ਼ਿੰਦਗੀ ਦੇ ਵਿੱਚ ਗੁਰੂ ਵੀ ਉਸ ਮਰਤਬੇ ਤੱਕ ਨਹੀਂ ਪਹੁੰਚਦਾ। ਅੱਜ ਮੇਰੇ ਨਾਲ ਜਿਹੜਾ ਫਨਕਾਰ ਹੈ, ਉਸਨੂੰ ਪਰਮਾਤਮਾ ਨੇ ਗੁਰਸਿੱਖੀ ਵੀ ਦਿੱਤੀ ਹੈ, ਸੀਰਤ ਵੀ ਦਿੱਤੀ ਹੈ, ਸੂਰਤ ਵੀ ਦਿੱਤੀ ਹੈ, ਸਮਝ ਵੀ ਦਿੱਤੀ ਹੈ, ਰੂਹ ਵੀ ਦਿੱਤੀ ਹੈ, ਦਿਲ ਵੀ ਦਿੱਤਾ ਹੈ, ਲਿਖਣਾ ਵੀ ਦਿੱਤਾ ਹੈ, ਗਾਉਣਾ ਵੀ ਦਿੱਤਾ ਹੈ। ਬਹੁਤ ਘੱਟ ਲੋਕਾਂ ਨੂੰ ਕੁਦਰਤ ਇਹੋ ਜਿਹੀਆਂ ਚੀਜ਼ਾਂ ਨਾਲ ਨਵਾਜ਼ ਕੇ ਭੇਜਦੀ ਹੈ ਔਰ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਉਸ ਮੁਆਸ਼ਰੇ ਦੇ ਨਾਲ ਤਾਲੁਕ ਰੱਖਦੇ ਹਾਂ ਜਿਸ ਨੂੰ ਪੂਰੀ ਦੁਨੀਆ ਸਜਦਾ ਕਰਦੀ ਹੈ। Bir Singh, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ।
ਕੀ ਹਾਲ ਚਾਲ ਜੀ?
ਬਿਲਕੁਲ ਠੀਕ ਜੀ।
ਮੇਰੀ ਬੜੀ ਤਮੰਨਾ ਸੀਗੀ ਕਿ ਆਪਾਂ ਗੱਲਾਂ ਕਰਦੇ।
ਜੀ ਜੀ, thank you, thank you so much.
ਵੀਰ, ਤੁਸੀਂ ਖਡੂਰ ਸਾਹਿਬ ਵਾਲੇ ਇਲਾਕੇ ਚੋਂ?
ਹਾਂਜੀ, ਮੇਰਾ ਪਿੰਡ ਨਾਗੋਕੇ ਹੈ ਜੀ, ਖਡੂਰ ਸਾਹਿਬ ਦੇ ਬਿਲਕੁਲ ਨਾਲ ਹੈ ਜੀ।
ਹਾਂ ਹਾਂ, ਉਹਦਾ ਅਸਰ ਹੈ?
ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ
ਹਾਂ, ਕਿਉਂਕਿ ਬੱਚੇ ਜਦੋਂ ਅੱਜ ਦੀ ਜਨਰੇਸ਼ਨ 'ਚ, ਖਾਸ ਕਰਕੇ ਤੁਸੀਂ ਪ੍ਰੈਜ਼ੈਂਟ ਜਨਰੇਸ਼ਨ ਦੇ ਬੱਚੇ ਹੋ, ਤੇ ਹਮੇਸ਼ਾ 8ਵੀਂ 9ਵੀਂ ਤੋਂ ਬਾਅਦ ਨਾ ਘਰ ਦੇ ਜਦੋਂ ਕਹਿੰਦੇ ਨੇ ਵੀ ਤੂੰ ਪੱਗ ਬੰਨਣੀ ਹੈ, ਤੇ ਹਮੇਸ਼ਾ ਯਾਰ ਦੋਸਤਾਂ ਦਾ ਜਾਂ ਸਮਾਜ ਦਾ ਇੰਨਾ ਪ੍ਰੈਸ਼ਰ ਹੁੰਦਾ ਕਿ ਨਹੀਂ ਯਾਰ, ਤੂੰ ਥੋੜਾ ਜੈਂਕੀ ਸ਼ੈਂਕੀ ਬਣਨਾ, ਪਰ ਤੁਸੀਂ ਚੂਜ਼ ਕੀਤਾ ਗੁਰਸਿੱਖੀ ਨੂੰ।
ਜੀ। ਜੀ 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 ਜੀ। ਹੂੰ ਹੂੰ ਹੂੰ। ਮੈਂ ਸਗੋਂ ਏਦਾਂ ਉਲਟਾ ਲੈਣਾ ਕਿ ਸ਼ਾਇਦ ਕੋਈ ਬਖਸ਼ਿਸ਼ ਸੀ ਜਿਹਨੇ ਮੈਨੂੰ ਚੂਜ਼ ਕੀਤਾ।
ਹਾਂ।
ਮੈਨੂੰ ਕਦੀ ਵੀ ਇਹ ਖਿਆਲ ਹੀ ਨਹੀਂ ਅੱਜ ਤੱਕ ਕਦੀ ਆਇਆ, ਕਿਉਂਕਿ ਪਰਿਵਾਰ ਦੀ ਸਮਝ ਇਦਾਂ ਦੀ ਸੀਗੀ, ਪਰਵਰਿਸ਼ ਇਦਾਂ ਦੀ ਸੀਗੀ, ਇਹ ਕਦੀ ਵੀ ਨਹੀਂ ਖਿਆਲ ਆਇਆ ਕਿ ਇਸ ਤੋਂ ਇਲਾਵਾ ਵੀ ਕੁਝ ਕੀਤਾ ਜਾ ਸਕਦਾ।
ਹੂੰ ਹੂੰ ਹੂੰ।
ਇਦਾਂ ਹੀ ਰਹਿਣਾ ਮਤਲਬ।
ਅੱਛਾ, ਕਿਹੜੀ ਇੱਕ ਚੀਜ਼ ਹੈ ਜਿਹੜੀ ਜਿਹਨੇ ਬਹੁਤ ਇਨਸਪਾਇਰ ਕੀਤਾ ਪਰਿਵਾਰ ਚੋਂ?
ਮੇਰੇ ਦਾਦਾ ਜੀ ਤੇ ਨਾਨਾ ਜੀ, ਉਹਨਾਂ ਦੀਆਂ ਗੱਲਾਂ, ਉਹਨਾਂ ਦੀਆਂ ਬਾਤਾਂ, ਉਹਨਾਂ ਦੇ ਸਿਖਾਉਣ ਦੇ ਤਰੀਕੇ, ਉਹ ਬਹੁਤ ਜ਼ਿਆਦਾ ਪ੍ਰੈਕਟੀਕਲ ਤਰੀਕੇ ਸੀਗੇ।
ਹਾਂ ਹਾਂ।
ਐਂਡ ਮੇਰੇ ਨਾ, ਕਿਉਂਕਿ ਬਚਪਨ ਤੋਂ ਕਈ ਕਈ ਵਾਰੀ ਕੀ ਹੁੰਦਾ, ਬੱਚਿਆਂ ਦੇ ਸਵਾਲ ਬੜੇ ਅਟਪਟੇ ਹੁੰਦੇ ਆ, ਹਰ ਪੇਰੈਂਟਸ ਉਹਨੂੰ ਟੈਕਲ ਨਹੀਂ ਕਰਨਾ ਚਾਹੁੰਦੇ।
ਹੂੰ
ਅੱਜ ਕੱਲ੍ਹ ਤਾਂ ਵੈਸੇ ਵੀ ਇੰਨੀ ਕੁ ਬਿਜ਼ੀ ਲਾਈਫ, ਅਸੀਂ ਕਹਿੰਦੇ ਕਿ ਚੱਲ ਛੱਡ ਪਰਾਂ, ਹੋਰ ਕੰਮ ਜ਼ਰੂਰੀ ਹੈ, ਤੈਨੂੰ ਬਾਅਦ ਚ ਦੱਸਾਂਗੇ, ਹਨਾ।
ਹੂੰ
ਪਰ ਮੈਂ ਇੰਨਾ ਕੁ ਫੋਰਚੂਨੇਟ ਸੀਗਾ ਕਿ ਮੈਨੂੰ ਮੇਰੇ ਪੇਰੈਂਟਸ ਨੇ ਮੇਰੇ ਸਵਾਲ ਨੂੰ ਕਦੀ ਮੋੜਿਆ ਨਹੀਂ, ਮੈਨੂੰ ਉਹਦਾ ਜਵਾਬ ਹਮੇਸ਼ਾ ਬਣਦਾ ਦਿੱਤਾ।
ਹੂੰ
ਤੇ ਦਾਦਾ ਜੀ ਖੁਦ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਲੀਨ ਰਹਿੰਦੇ ਸੀਗੇ, ਇਸ ਕਰਕੇ ਉਹਨਾਂ ਦੇ ਕੋਲ ਜਿਹੜੀ ਇੱਕ ਉਹ ਸੋਚ ਸਮਝ ਸੀਗੀ, ਉਹ ਮੈਨੂੰ ਬਚਪਨ ਤੋਂ ਮਿਲਦੀ ਰਹੀ।
ਹੂੰ
ਫਿਰ ਦੂਸਰੀ ਗੱਲ ਇਹ ਹੋਈ ਕਿ ਮੇਰਾ ਹਾਣ ਪੁਰਾਣ ਚ ਬਹਿਣ ਦਾ ਸਿਲਸਿਲਾ ਇੰਨਾ ਨਹੀਂ ਸੀਗਾ।
ਹੂੰ।
ਮੈਂ ਜਦੋਂ ਬਹੁਤ ਛੋਟਾ ਜਿਹਾ ਸਕੂਲ ਵੀ ਨਹੀਂ ਜਾਂਦਾ ਸੀਗਾ, ਤੇ ਦਾਦਾ ਜੀ ਦੇ ਸਾਈਕਲ ਦੇ ਅੱਗੇ ਨਾ ਇੱਕ ਛੋਟੀ ਕਾਠੀ ਲਵਾਈ ਹੁੰਦੀ ਸੀ, ਉਹ ਕਾਠੀ ਤੇ ਮੈਨੂੰ ਬਿਠਾ ਲੈਣਾ, ਪਿੰਡ ਦਾ ਗੇੜਾ ਲਾਉਣਾ, ਤਾਂ ਜਿੱਥੇ ਜਿੱਥੇ ਉਹਨਾਂ ਨੇ ਪਿੰਡ 'ਚ ਰੁਕਣਾ, ਉਹ ਸਾਰੇ ਮੇਰੇ ਦੋਸਤ ਬਣੇ ਜਿਹੜੇ ਉਹਨਾਂ ਦੀ ਉਮਰ ਦੇ ਸੀਗੇ।
ਅੱਛਾ। ਹੂੰ।
ਸੋ ਮੈਂ ਉਹਨਾਂ ਦੀਆਂ ਸੱਥਾਂ 'ਚ ਬਹਿਣਾ, ਉਹਨਾਂ ਦੇ ਯਾਰਾਂ ਦੋਸਤਾਂ 'ਚ ਬਹਿਣਾ, ਤੇ ਉਹ ਮੇਰਾ ਬਚਪਨ ਸੀਗਾ। ਸੋ ਮੈਂ ਮੇਰੇ ਨਾਲ ਦੇ ਜਿਹੜੇ ਹਾਣੀ ਨੇ, ਮੈਂ ਉਹਨਾਂ ਨਾਲੋਂ ਮੈਚੁਰ ਗੱਲਾਂ ਕਰਦਾ ਹੁੰਦਾ ਸੀ, ਉਹ ਮੇਰੇ ਤੇ ਹੱਸਦੇ ਹੁੰਦੇ ਸੀ ਕਈ ਵਾਰੀ ਇਹਨਾਂ ਗੱਲਾਂ ਤੋਂ।
ਹੂੰ
ਪਰ ਮੈਂ ਸਕੂਲ 'ਚ ਜਿੱਥੇ ਪੜ੍ਹਿਆ, ਜਿੱਥੇ ਕਾਲਜ 'ਚ ਪੜ੍ਹਿਆ, ਹਮੇਸ਼ਾ ਮੈਨੂੰ ਪਿਆਰ ਹੀ ਮਿਲਿਆ, ਬਹੁਤ ਪਿਆਰ ਮਿਲਿਆ।
ਹੂੰ ਤੁਸੀਂ ਸੋਲ ਦੇ ਵਿੱਚ, ਰੂਹ 'ਚ ਯਕੀਨ ਕਰਦੇ ਹੋ?
ਜੀ ਬਿਲਕੁਲ।
ਦੁਬਾਰਾ ਜਨਮ 'ਚ ਯਕੀਨ ਕਰਦੇ ਹੋ?
ਜੀ ਬਿਲਕੁਲ, ਬਿਲਕੁਲ।
ਤੁਸੀਂ ਮੰਨਦੇ ਹੋ ਕਿ ਤੁਸੀਂ ਓਲਡ ਸੋਲ ਹੋ?
<laughs> ਮੈਨੂੰ ਹੁਣ ਓਲਡ ਸੋਲ ਦੀ ਜਿਹੜੀ ਕਰੈਕਟ ਡੈਫੀਨੇਸ਼ਨ ਹੈ ਉਹ ਤਾਂ ਮੈਂ ਨਹੀਂ ਜਾਣਦਾ ਵੀ ਕੀ ਹੋਊਗੀ ਕੀ ਨਹੀਂ, ਪਰ ਇੰਨਾ ਪਤਾ ਹੈ ਕਿ ਜੋ ਸਮਝ ਤੇ ਜੋ ਇਹ ਗਾਇਕੀ ਜਾਂ ਜੋ ਕੁਝ ਮੈਨੂੰ ਮਿਲਿਆ ਉਹ ਸਿਰਫ ਇਸ ਜਨਮ ਦਾ ਨਹੀਂ ਹੈ, ਉਹ ਕੁਛ ਨਾ ਕੁਛ ਪਿੱਛੇ ਰਿਹਾ ਹੋਊਗਾ ਜਿਹਦੇ ਫਲਸਰੂਪੀ ਮੈਨੂੰ ਆਹ ਚੀਜ਼ਾਂ ਮਿਲੀਆਂ ਨੇ, ਜਾਂ ਹੋ ਸਕਦਾ ਮੇਰੇ ਪੁਰਖਾਂ ਨੇ ਕੋਈ ਹੈ ਨਾ ਕੋਈ ਤਪ ਬੰਦਗੀ ਕੁਛ ਕੀਤਾ ਹੋਊਗਾ ਜਿਹਦੇ ਕਰਕੇ ਮੈਨੂੰ ਨਵਾਜਿਆ ਗਿਆ।
ਹਾਂ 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 ਹਾਂ।
ਜੀ
ਅਸੀਂ ਮਿਡਲ ਕਲਾਸ ਦੇ ਬੱਚੇ ਹਾਂ ਨਾ ਸਾਰੇ, ਮਤਲਬ ਬੜੇ ਸਿੰਪਲ ਜੇ ਘਰਾਂ ਦੇ।
ਜੀ ਜੀ ਜੀ
ਜਦੋਂ ਬੀਰ ਨੂੰ ਰਿਦਮ ਬੁਆਏਜ਼ ਸਾਈਨ ਕਰਦੇ ਨੇ ਤੇ ਹੀਰੇ ਗਾਣਾ ਆਉਂਦਾ, ਮਹਿਸੂਸ ਹੋਇਆ ਘਰਦਿਆਂ ਨੂੰ ਵੀ ਉਹ ਮੁੰਡਾ ਸਟਾਰ ਬਣ ਗਿਆ ਜਾਂ ਪਪੂਲਰ ਹੋ ਗਿਆ, ਅਮਰਿੰਦਰ ਗਿੱਲ ਨੇ ਗਾਣਾ ਗਾਇਆ?
ਜੀ। ਮੈਂ ਨਾ ਇਸ ਗੱਲੋਂ ਇਹ ਗੱਲ ਕਹੂੰਗਾ ਕਿ ਮੇਰੇ ਡੈਡ ਹਮੇਸ਼ਾ ਮੇਰੇ ਨਾਲ ਖਲੋਤੇ ਨੇ
ਹੂੰ
ਜਦੋਂ ਵੀ ਕਦੀ ਮੈਨੂੰ ਲੱਗਿਆ ਲਾਈਫ ਦੇ ਵਿੱਚ, ਕਿਉਂਕਿ ਉਹਨਾਂ ਦਾ ਸੁਪਨਾ ਸੀਗਾ ਮੈਂ ਇੰਜੀਨੀਅਰਿੰਗ 'ਚ ਜਾਵਾਂ, ਮੈਂ ਇੰਜੀਨੀਅਰਿੰਗ ਕੀਤੀ, ਬਟ ਮੈਂ ਕੰਪਲੀਟ ਕਰਨ ਤੋਂ ਬਾਅਦ 'ਚ ਮੈਨੂੰ ਲੱਗਿਆ ਕਿ ਨਹੀਂ, ਮੈਂ ਜੋਬ ਵਾਲੇ ਪਾਸੇ ਜਾਣਾ ਹੀ ਨਹੀਂ, ਮੇਰਾ ਰਾਹ ਹੋਰ ਹੈ।
ਹੂੰ ਹੂੰ
ਕਿਉਂਕਿ ਮੇਰਾ ਰਾਹ ਮੇਰੇ ਮਨ ਦੇ ਵਿੱਚ ਬਚਪਨ ਤੋਂ ਹੀ ਤੈਅ ਸੀ, ਜਦੋਂ ਮੈਂ 5 ਸਾਲ ਦਾ ਸੀ ਉਦੋਂ ਤੋਂ ਹੀ ਤੈਅ ਸੀ ਮੇਰੇ ਮਨ 'ਚ।
ਹੂੰ
ਮੈਂ ਉਧਰ ਨੂੰ ਨਿਕਲਿਆ, ਪਰ ਸਭ ਤੋਂ ਔਖਾ ਮੇਰੇ ਲਈ ਹਮੇਸ਼ਾ ਇਹ ਰਿਹਾ ਕਿ ਮੈਂ ਪਾਪਾ ਦੀ ਐਪਰੀਸੀਏਸ਼ਨ ਮਿਲ ਜਾਵੇ।
ਹੂੰ
ਕਈ ਗਾਣੇ ਇਦਾਂ ਦੇ ਹੁੰਦੇ ਨੇ, ਮੈਂ ਅਕਸਰ, ਮੇਰੀ ਆਦਤ ਹੈ ਹੁਣ ਵੀ, ਮੈਂ ਕੁਝ ਵੀ ਬਣਾਉਂਗਾ ਤਾਂ ਮੈਂ ਘਰੇ ਭੇਜਦਾ ਜ਼ਰੂਰ ਸੁਣਨ ਵਾਸਤੇ ਕਿ ਸੁਣ ਕੇ ਦੱਸਣ ਕਿ ਉਹਨਾਂ ਨੂੰ ਕਿਵੇਂ ਲੱਗਦਾ।
ਹੂੰ।
ਜਿਹੜੇ ਗਾਣੇ ਤੇ ਉਹਨਾਂ ਨੂੰ ਲੱਗੇ ਨਾ ਕਿ ਹਾਂ ਇਹਦਾ ਮਿਊਜ਼ਿਕ ਬਹੁਤ ਸੋਹਣਾ, ਆਹ ਲਿਖਿਆ ਬਹੁਤ ਸੋਹਣਾ, ਇਹ 'ਚ ਆਵਾਜ਼ ਬਹੁਤ ਸੋਹਣੀ ਆਈ, ਉਹ ਗਾਣੇ ਤੇ ਮੈਨੂੰ ਸਭ ਤੋਂ ਵੱਧ ਖੁਸ਼ੀ ਮਿਲਦੀ। ਉਹ ਬਾਅਦ ਚੋਂ ਰਿਲੀਜ਼ ਤੋਂ ਬਾਅਦ ਹਿੱਟ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ, ਪਰ ਜਿਹੜੀ ਖੁਸ਼ੀ ਮੈਨੂੰ ਉਹਨਾਂ ਦੇ ਮੂੰਹੋਂ ਸੁਣ ਕੇ ਮਿਲਦੀ ਹੈ ਉਹਦੇ ਨਾਲ ਕੋਈ ਕੰਪੈਰੀਜ਼ਨ ਨਹੀਂ ਹੈਗਾ।
ਫਿਰ ਤੁਹਾਡੇ ਮਦਰ ਬੜੀ ਛੋਟੀ ਉਮਰ ਚਲੇ ਗਏ ਹਨਾ, ਕਿੰਨੀ ਉਮਰ ਸੀ ਤੁਹਾਡੀ?
ਜੀ। ਮੈਂ 12ਵੀਂ ਚ ਪੜ੍ਹਦਾ ਸੀਗਾ ਜੀ।
12ਵੀਂ ਚ ਪੜ੍ਹਦੇ।
ਜੀ ਜੀ।
ਉਸ ਦਰਦ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੇਰੇ ਲਈ ਉਹ ਪੋਜ਼ਿਟਿਵਲੀ ਵਰਕ ਕੀਤਾ ਜੀ।
ਹੂੰ
ਮੈਂ ਇਦਾਂ ਦਾ ਮੁੰਡਾ ਸੀ ਜਿਹੜਾ ਸ਼ਾਇਦ ਪਾਣੀ ਦਾ ਗਲਾਸ ਵੀ ਆਪ ਫੜ ਕੇ ਨਾ ਪੀਵੇ, ਤੇ ਉਹਨਾਂ ਦੇ ਜਾਣ ਤੋਂ ਬਾਅਦ ਚ ਬਹੁਤ ਜ਼ਿਆਦਾ ਲਾਡਲੇ ਤਾਂ ਮੈਨੂੰ ਲੱਗਦਾ ਮਾਵਾਂ ਸਾਰੇ ਹੀ ਪੁੱਤਾਂ ਨੂੰ ਲਾਡਲੇ ਹੀ ਰੱਖਦੀਆਂ ਨੇ।
ਹੂੰ। ਲਾਡਲੇ ਸੀ? ਹੂੰ। ਹਾਂ ਸਰ, ਹਾਂ।
ਹਾਂਜੀ, ਤਾਂ ਲਾਡਲਾ ਤਾਂ ਬਹੁਤ ਸੀਗਾ। ਦੂਸਰੀ ਗੱਲ ਇਹ ਸੀ ਕਿ ਮੈਂ 6ਵੀਂ 7ਵੀਂ ਚ ਲਿਖਣਾ ਸ਼ੁਰੂ ਹੋ ਗਿਆ ਸੀ, ਪਰ ਮੇਰੇ ਕੋਲ ਲਿਖਣ ਦਾ ਮੋਟਿਵ ਕੋਈ ਨਹੀਂ ਸੀ ਹੈਗਾ।
ਹੂੰ ਹੂੰ
ਮੈਂ ਬਸ ਮਤਲਬ ਕੋਈ ਫਿਲਮ ਦਾ ਗਾਣਾ ਸੁਣ ਲਿਆ ਤਾਂ ਉਹਦੇ ਤੋਂ ਇਨਸਪਾਇਰ ਹੋ ਕੇ ਕੁਝ ਲਿਖ ਲਿਆ, ਆਪਣੇ ਯਾਰੀ ਦੋਸਤੀ ਦੇ ਵਿੱਚ ਉਹ ਬੱਚਿਆਂ ਵਾਲੀਆਂ ਹਰਕਤਾਂ ਦੇ ਵਿੱਚੋਂ ਕੁਝ ਮੈਨੂੰ ਚੀਜ਼ ਲੱਗ ਗਈ ਦਿਲ ਨੂੰ ਜਾਂ ਉਹ ਲਿਖ ਲਿਆ, ਏਦਾਂ ਸੀਗਾ।
ਮਾਤਾ ਜੀ ਦੇ ਜਾਣ ਤੋਂ ਬਾਅਦ ਚ ਮੈਨੂੰ ਨਾ ਇੱਕ ਲਾਈਫ ਦੀ ਜਿਹੜੀ ਉਹ ਰਿਐਲਿਟੀ ਹੈ, ਉਹ ਸਮਝ ਆਉਣੀ ਸ਼ੁਰੂ ਹੋਈ। ਉਹ ਤੋਂ ਬਾਅਦ ਚ ਮੈਨੂੰ ਲੱਗਿਆ ਨਾ ਕਿ ਇੱਕ ਬੰਦਾ ਜਿਹੜਾ ਬਿਲਕੁਲ ਕੱਲ ਤੱਕ ਤੁਹਾਡੇ ਨਾਲ ਬੈਠਾ ਹੱਸ ਰਿਹਾ ਸੀ, ਉਹ ਅੱਜ ਫਿਜ਼ੀਕਲੀ ਤੁਹਾਡੇ ਕੋਲ ਨਹੀਂ ਹੈਗਾ। ਫਿਰ ਮਾਤਾ ਜੀ ਦੀਆਂ ਗੱਲਾਂ ਯਾਦ ਆਉਣੀਆਂ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਇੱਕ ਵਾਰੀ ਨਾ ਜਦੋਂ ਹਸਪੀਟਲ ਦੇ ਵਿੱਚ ਸੀਗੇ, ਮੈਂ ਉਹਨਾਂ ਦੇ ਪੈਰਾਂ ਵਾਲੇ ਪਾਸੇ ਬੈਠਾ ਹੋਇਆ ਸੀ ਤਾਂ ਡਾਕਟਰ ਨੇ ਇੰਜੈਕਸ਼ਨ ਲਾਉਣਾ ਸੀ ਉਹਨਾਂ ਨੂੰ, ਤੇ ਮੇਰਾ ਮਨ ਜਿੱਦਾਂ ਘਬਰਾਇਆ ਜਾ ਕਿ ਮੈਂ ਇੰਜੈਕਸ਼ਨ ਲੱਗਦਾ ਦੇਖ ਨਹੀਂ ਸਕਦਾ। ਤੇ ਮੈਂ ਨਾ ਉਹਨਾਂ ਦੇ ਪੈਰਾਂ ਦੀਆਂ ਤਲੀਆਂ ਦੇ ਵਿੱਚ ਆਪਣਾ ਮੂੰਹ 'ਚ ਘੁੱਟ ਲਿਆ, ਤੇ ਮੈਨੂੰ ਛੇੜ ਕੇ ਕਹਿੰਦੇ ਤਾਂ ਮੂੰਹ ਕਰਕੇ ਦੇਖ ਤਾਂ ਸਹੀ, ਇੰਜੈਕਸ਼ਨ ਤਾਂ ਉਹਨਾਂ ਲਾਇਆ ਨਹੀਂ, ਉਹਨਾਂ ਨੇ ਉੱਪਰ ਬੋਟਲ ਦੇ ਵਿੱਚ ਇੰਜੈਕਸ਼ਨ ਦੇਣਾ ਸੀ। ਫਿਰ ਮੈਨੂੰ ਕੋਲ ਬੁਲਾ ਕੇ ਕਹਿੰਦੇ ਮੈਂ ਤੈਨੂੰ ਇੱਕ ਗੱਲ ਦੱਸਾਂ, ਜਦੋਂ ਕਹਿੰਦੇ ਖੂਹ ਬੁੱਢਾ ਹੋ ਜਾਂਦਾ ਨਾ, ਉਹਦੀਆਂ ਇੱਟਾਂ ਡਿੱਗਣੀਆਂ ਸ਼ੁਰੂ ਹੁੰਦੀਆਂ, ਪਰ ਖੂਹ ਦੀ ਇੱਟ ਖੂਹ ਤੋਂ ਬਾਹਰ ਨਹੀਂ ਡਿੱਗਦੀ, ਉਹਦੇ ਵਿੱਚ ਹੀ ਡਿੱਗਦੀ ਹੈ। ਕੁਦਰਤ ਨੇ ਜਿਹੜੀ ਇਹ ਕਾਇਨਾਤ ਸਿਰਜੀ ਹੋਈ ਹੈ ਨਾ, ਇਹਦਾ ਜੋ ਸਿਸਟਮ ਹੈ, ਇਹਦੇ ਚੋਂ ਬਾਹਰ ਕਿਸੇ ਨੇ ਨਹੀਂ ਜਾਣਾ, ਸਾਰਾ ਕੁਝ ਇੱਥੇ ਹੀ ਰਹਿਣਾ ਹੈ। ਬਸ ਇਹ ਹੈ ਕਿ ਉਹ ਇੱਟ ਆਪਣੀ ਥਾਂ ਤੇ ਨਹੀਂ ਹੁੰਦੀ, ਪਰ ਉਸ ਸਿਸਟਮ ਚੋਂ ਬਾਹਰ ਨਹੀਂ ਹੁੰਦੀ, ਰਹਿੰਦੀ ਉਹ ਸਿਸਟਮ ਦਾ ਹਿੱਸਾ ਹੀ ਹੈ, ਹਨਾ। ਫਿਰ ਉਹ ਜਿੱਦਾਂ ਜਿੱਦਾਂ ਦਾਦਾ ਜੀ ਨੇ ਦੱਸਿਆ ਸੀ, ਨਾਨਾ ਜੀ ਨੇ ਦੱਸਿਆ ਸੀ, ਉਹ ਗੁਰਬਾਣੀ ਦੀਆਂ ਪੰਕਤੀਆਂ ਜਦੋਂ ਘੁੰਮੀਆਂ ਦਿਮਾਗ ਦੇ ਵਿੱਚ, ਹੈ ਨਾ, ਵੀ ਇੱਕ ਖੇਡ ਹੁੰਦਾ ਹੈ, ਸਾਰੇ ਸਪਲਿਟ ਹੁੰਦੇ ਨੇ, ਫਿਰ ਇਕੱਠੇ ਹੁੰਦੇ ਨੇ, ਉਹ ਖੇਡ ਜਦੋਂ ਸਾਰਾ ਦਿਮਾਗ ਦੇ ਵਿੱਚ ਗੇੜ ਗੇੜਿਆ ਤਾਂ ਫਿਰ ਲੱਗਿਆ ਕਿ ਹਾਂ, ਇਹਨੂੰ ਪੋਜ਼ਿਟਿਵਲੀ ਲੈਣਾ ਚਾਹੀਦਾ ਹੈ। ਉਹਨਾਂ ਦਾ ਆਉਣਾ, ਉਹਨਾਂ ਦਾ ਜਾਣਾ, ਉਹ ਕਿੰਨਾ ਕੁਝ ਸਿਖਾ ਕੇ ਜਾ ਰਿਹਾ। ਉਹ ਮੇਰੇ ਅੰਦਰ ਕਿੰਨੀਆਂ ਕੁ ਟੀਚਿੰਗਸ ਜਿਹੜੀਆਂ ਉੱਦਾਂ ਸ਼ਾਇਦ ਉਹ ਉਨੀਆਂ ਪੱਕੀਆਂ ਨਹੀਂ ਹੋਣੀਆਂ ਸੀ, ਪਰ ਉਹਨਾਂ ਦੇ ਜਾਣ ਨਾਲ ਹੋ ਗਈਆਂ। ਸੁਭਾਅ ਦੇ ਕਿੰਨੇ ਹੀ ਮੇਰੇ ਫਲਾਜ਼ ਸੀਗੇ ਜਿਹੜੇ ਉਹਨਾਂ ਦੇ ਜਾਣ ਤੋਂ ਬਾਅਦ ਚ ਪਤਾ ਲੱਗੇ, ਹਨਾ, ਜਿਹੜੇ ਉਹਨਾਂ ਨੇ ਯਾਦਾਂ ਦੇ ਵਿੱਚ ਆ ਆ ਕੇ ਉਹ ਕਰੈਕਟ ਕੀਤੇ ਨੇ ਬਾਅਦ ਚ।
ਮਤਲਬ ਮਾਂ ਦੇ ਵਿਛੋੜੇ ਨੇ Bir Singh ਨੂੰ Bir Singh ਬਣਾਇਆ।
ਹਾਂਜੀ, ਕਹਿ ਸਕਦੇ ਹਾਂ ਜੀ। ਮੈਂ ਤਾਂ ਹਮੇਸ਼ਾ ਇਹ ਵੀ ਗੱਲ ਕਹਿਣਾ ਹੁੰਦਾ ਕਿ ਮੈਂ ਗਾਉਣਾ ਵੀ ਮਾਂ ਦੀਆਂ ਲੋਰੀਆਂ ਚੋਂ ਸਿੱਖਿਆ।
ਵੀਰ, ਜ਼ਿੰਦਗੀ ਦੇ ਵਿੱਚ ਤੁਹਾਡਾ ਜਿਹੜਾ ਗਾਣਾ ਹੈ ਇੱਕ ਤੇ ਬੜਾ ਅਧਿਆਤਮ ਨਾਲ ਬਹੁਤ ਜ਼ਿਆਦਾ ਸਪਿਰਚੁਅਲ ਹੈ, ਇੱਕ ਬੜਾ ਹੀਲਿੰਗ ਵਾਲਾ ਹੈ।
ਜੀ, ਜੀ।
ਤੁਸੀਂ ਆਪਣੇ ਗਾਣੇ ਨੂੰ ਕਿਵੇਂ ਡਿਫਾਈਨ ਕਰਦੇ?
ਮੈਂ ਜਦ ਵੀ ਲਿਖਣ ਦੀ ਕੋਸ਼ਿਸ਼ ਕਰਦਾ ਨਾ ਜੀ, ਪਹਿਲੀ ਗੱਲ ਮੈਂ ਕੋਸ਼ਿਸ਼ ਨਹੀਂ ਕਰਦਾ। ਮੈਨੂੰ ਮੇਰੇ ਨਾਲ ਮੇਰੇ ਪ੍ਰੋਡਿਊਸਰਸ ਵੀ, ਮੇਰੇ ਟੀਮ ਦੇ ਬੰਦੇ ਵੀ ਇਸ ਗੱਲ ਤੋਂ ਖਫਾ ਹੁੰਦੇ ਨੇ ਕਿ ਮੈਂ ਬਹੁਤ ਮੂਡੀ ਹਾਂ। ਮੈਂ ਲਿਖਦਾ ਉਦੋਂ ਜਦੋਂ ਮੈਂ ਲਿਖਣਾ ਆ। ਮੈਂ ਇਦਾਂ ਨਹੀਂ ਕਿ ਤੁਸੀਂ ਮੈਨੂੰ ਕਹੋ ਕਿ ਹਾਂ ਆਹ ਚੱਲ ਰਿਹਾ ਕੁਛ ਇਦਾਂ ਦਾ ਲੈ ਕੇ ਆ, ਨਹੀਂ, ਮੈਂ ਜੋ ਮਹਿਸੂਸ ਕਰ ਰਿਹਾ ਹੋਊਂਗਾ ਮੈਂ ਉਹੀ ਲਿਖ ਸਕਦਾ। ਮੈਂ ਉਹਦੇ ਉਲਟ ਵਹਾਅ 'ਚ ਜਾ ਕੇ ਮੈਂ ਨਹੀਂ ਕ੍ਰੀਏਟ ਕਰਦਾ। ਜੇ ਕੋਈ ਫਿਲਮ ਦੀ ਸਿਚੁਏਸ਼ਨ ਵੀ ਮੈਨੂੰ ਦਿੱਤੀ ਜਾਂਦੀ ਆ ਤਾਂ ਮੈਂ ਉਹਨੂੰ ਇਹ ਦੇਖਦਾ ਕਿ ਇਹ ਮੇਰੀ ਜ਼ਿੰਦਗੀ 'ਚ ਕਿੱਦਣ ਵਾਪਰੂਗੀ ਜਾਂ ਕਦੋਂ ਵਾਪਰੀ ਸੀ, ਜਾਂ ਮੈਂ ਉੱਥੇ ਜਾਊਂਗਾ, ਜਾਂ ਜਦੋਂ ਤੱਕ ਉਹ ਘਟਨਾ ਦੁਬਾਰਾ ਹੁੰਦੀ ਨਹੀਂ ਮੇਰੀ ਲਾਈਫ 'ਚ, ਮੈਂ ਲਿਖ ਨਹੀਂ ਪਾਉਂਦਾ ਉਹਦੇ ਤੇ। ਮੇਰੇ ਨਾਲ ਉਹ ਚੀਜ਼ ਦਾ ਪਰਸਨਲ ਕਨੈਕਸ਼ਨ ਹੋਣਾ ਬਹੁਤ ਜ਼ਰੂਰੀ ਹੈ ਲਿਖਣ ਵਾਸਤੇ। ਤੇ ਜੋ ਮੈਂ ਮਹਿਸੂਸ ਕਰਦਾ ਹਾਂ ਤਕਰੀਬਨ ਉਹਦਾ ਮੈਂ ਕਹਾਂ ਕਿ 20-30% ਹੀ ਹੋਊਗਾ ਜਿਹੜਾ ਮੈਂ ਕਾਗਜ਼ ਤੇ ਉਤਾਰ ਪਾਉਂਦਾ, ਕਿਉਂਕਿ ਮੈਨੂੰ ਭਾਸ਼ਾ ਬਹੁਤ ਮਤਲਬ ਅਧੂਰੀ ਲੱਗਦੀ ਹੈ।
ਹੂੰ
ਹਾਲਾਂਕਿ ਪੰਜਾਬੀ ਤੋਂ ਸੋਹਣੀ ਜ਼ੁਬਾਨ ਨਹੀਂ, ਪਰ ਫਿਰ ਵੀ ਐ ਮਹਿਸੂਸ ਹੁੰਦਾ ਕਿ ਇਮੋਸ਼ਨ ਤੇ ਜਿਹੜੇ ਤੁਹਾਡੇ ਅੰਦਰ ਦੀਆਂ ਗੱਲਾਂ ਹੁੰਦੀਆਂ ਨੇ ਨਾ, ਉਹ ਉਹਨਾਂ ਦੀ ਰਫਤਾਰ ਇੰਨੀ ਕੁ ਜ਼ਿਆਦਾ ਹੁੰਦੀ ਹੈ, ਸ਼ਾਇਦ ਅਸੀਂ ਓਨੇ ਕੈਪੇਬਲ ਨਹੀਂ ਹੁੰਦੇ ਕਿ ਉਹਨੂੰ ਕਾਗਜ਼ ਤੇ ਉਤਾਰ ਸਕੀਏ।
ਹੂੰ
ਕਈ ਵਾਰੀ ਸਾਨੂੰ ਵੋਕੈਬਲਰੀ ਚੋਂ ਅੱਖਰ ਨਹੀਂ ਔੜਦੇ, ਕਈ ਵਾਰੀ ਲਿਖਣ ਲੱਗਿਆ ਅਸੀਂ ਉਹਦੀ ਡੈਫੀਨੇਸ਼ਨ ਨੂੰ ਵਿਗਾੜ ਦਿੰਦੇ ਹਾਂ, ਪਰ ਜਿਹੜਾ ਉਹ ਪਿਓਰ ਇਮੋਸ਼ਨ ਹੁੰਦਾ ਨਾ, ਉਹ ਬਹੁਤ ਉੱਚਾ ਸੁੱਚਾ ਹੁੰਦਾ।
ਹੂੰ ਹੂੰ
ਕਈ ਵਾਰੀ ਇਦਾਂ ਵੀ ਹੋਇਆ ਕਿ ਮੈਂ ਕੋਈ ਗਾਣਾ ਲਿਖਿਆ ਹੈ ਜਿੱਦਾਂ, ਤੇ ਉਹ ਮੇਰੇ ਤੇ ਸ਼ਾਇਦ ਓਨਾ ਅਸਰ ਨਹੀਂ ਕੀਤਾ, ਸੁਣਨ ਵਾਲੇ ਤੇ ਮੇਰੇ ਤੋਂ ਕਿਤੇ ਜ਼ਿਆਦਾ ਕਰ ਗਿਆ। ਉਦੋਂ ਮੈਨੂੰ ਐ ਮਹਿਸੂਸ ਹੋਇਆ ਕਿ ਨਾ ਲਿਖਣ ਵਾਲਾ ਵੱਡਾ ਹੈ, ਨਾ ਗਾਉਣ ਵਾਲਾ ਵੱਡਾ ਹੈ, ਮਹਿਸੂਸ ਕਰਨ ਵਾਲਾ ਵੱਡਾ ਹੈ। ਜਿਹੜਾ ਮਹਿਸੂਸ ਕਰ ਪਾ ਰਿਹਾ ਨਾ, ਉਹ ਸਭ ਤੋਂ ਵੱਡਾ ਹੈ। ਜਦੋਂ ਮਹਿਸੂਸ ਹੋਣਾ ਬੰਦ ਹੋ ਜਾਵੇ, ਉਦੋਂ ਮਤਲਬ ਕਿ ਤੁਹਾਡੇ ਦਿਲ ਦੇ ਵਿੱਚ ਖਰਾਬੀ ਆਉਣੀ ਸ਼ੁਰੂ ਹੋ ਗਈ।
ਬਿਲਕੁਲ, ਕਿੰਨੀ ਖੂਬਸੂਰਤ ਗੱਲ ਹੈ ਨਾ ਕਿ ਮੈਨੂੰ ਲੱਗਦਾ ਪੂਰਾ ਨਿਜ਼ਾਮ ਹੀ ਦਿਲ ਦੇ ਨਾਲ ਚੱਲਦਾ।
ਜੀ ਜੀ ਜੀ, ਬਿਲਕੁਲ ਜੀ।
ਜਦੋਂ ਮੈਨੂੰ ਲੱਗਦਾ ਕੋਈ ਕਿਸੇ ਦਾ ਦਿਲ ਦੁਖਾਉਂਦਾ ਹੈ ਜਾਂ ਕਿਸੇ ਦੀ ਦਿਲ ਨੂੰ ਸੱਟ ਵੱਜਦੀ ਹੈ, ਤੇ ਮੈਂ ਕਹਿੰਦੀ ਹੁੰਦੀ ਹਾਂ ਜਦੋਂ ਅਗਲੇ ਬੰਦੇ ਨੂੰ ਮਹਿਸੂਸ ਨਹੀਂ ਹੋ ਰਿਹਾ ਹੁੰਦਾ, ਜੋ ਹੰਢਾ ਰਿਹਾ ਉਹਦਾ ਕਸੂਰ ਨਹੀਂ, ਕਿਉਂਕਿ ਮੈਂ ਤੁਹਾਨੂੰ ਉਹੀ ਦਿੱਤਾ ਜੋ ਮੇਰੇ ਕੋਲ ਸੀ।
ਜੀ। ਹੂੰ ਹੂੰ
ਮੇਰੇ ਕੋਲ ਮੁਹੱਬਤ ਸੀ, ਮੇਰੇ ਕੋਲ ਪਿਆਰ ਸੀ, ਮੇਰੇ ਕੋਲ ਇੱਜ਼ਤ ਸੀ, ਮੈਂ ਤੁਹਾਨੂੰ ਦਿੱਤੀ।
ਜੀ। ਹੂੰ ਜੀ ਜੀ,
ਤੁਸੀਂ ਮੈਨੂੰ ਉਹੀ ਕੁਝ ਦੇਣਾ ਨਾ ਜੋ ਤੁਹਾਡੇ ਕੋਲ।
ਬਿਲਕੁਲ ਜੀ, ਬਿਲਕੁਲ ਇੱਦਾਂ ਹੀ।
ਤੇ ਮੈਨੂੰ ਲੱਗਦਾ ਕਿ ਇਹ ਬੜੀ ਖੂਬਸੂਰਤ ਗੱਲ ਹੈ ਕਿ ਜਿਹਨੂੰ ਤੁਸੀਂ ਸ਼ਬਦਾਂ 'ਚ ਜਾਂ ਗੀਤਾਂ 'ਚ ਪਰੋ ਸਕਦੇ ਹੋ।
ਜੀ।
ਵੀਰ, ਜੇ ਤੁਹਾਨੂੰ ਲੱਗਦਾ ਕਿ ਅਗਰ ਤੁਸੀਂ ਆਪਣੇ ਯੰਗਰ ਵਰਜਨ ਨੂੰ, 15-16 ਸਾਲ ਦੇ ਵੀਰ ਨੂੰ ਕੋਈ ਗਾਣਾ ਸੁਣਾਓ ਆਪਣਾ, ਤੇ ਉਹ ਕਿਹੜਾ ਹੋਏਗਾ?
ਹਾਂ, ਇਸ ਵੇਲੇ ਜੇ ਹੋਊਗਾ ਤਾਂ ਉਹ ਗਾਣਾ ਹੋਊਗਾ, ਆ ਸਾਡੀ ਫਿਲਮ ਦਾ ਹੀ ਗਾਣਾ ਸੀਗਾ ਹੁਣੇ, ਇਹਨਾਂ ਮਹਿਲਾਂ ਵਿੱਚ।
ਹਾਂ, ਗਾ ਕੇ ਸੁਣਾਓ ਥੋੜ੍ਹਾ।
ਹਾਂਜੀ। ਇਹਨਾਂ ਮਹਿਲਾਂ 'ਚ ਬੇਗਾਨਿਆਂ ਕਿ ਸਕਿਆਂ ਨੇ ਵਸਣਾ, ਕਦੋਂ ਤੱਕ ਰਹਿਣਾ ਇਹਨਾਂ ਕਿਹੜੇ ਵੇਲੇ ਟੱਠਣਾ, ਮੁਸ਼ੱਕਤਾਂ ਨਾਲ ਪਾਏ ਜਿਹੜੇ ਚਾਵਾਂ ਨਾ ਸਜਾਏ ਜਿਹੜੇ, ਸਦਾ ਨਹੀਂ ਤੂੰ ਇਹਨਾਂ 'ਚ ਸੁਹਾਵਣਾ। ਡੇਰਾ ਜੱਗ ਦਾ ਮੱਲਾ, ਨੇਰਾ ਅੱਖ ਦਾ ਮੱਲਾ, ਉਗਦੇ ਸੂਰਜਾਂ ਨਾਲ ਉੱਡ ਪੁੱਡ ਜਾਵਣਾ। ਇਹ ਗੀਤ ਹੋਏਗਾ ਜੀ।
ਵਾਹ,
ਜੀ ਜੀ, ਸ਼ੁਕਰੀਆ।
ਬੜਾ ਖੂਬਸੂਰਤ ਹੈ। ਜਦੋਂ ਆਪਾਂ ਗੁਰੂ ਦੇ ਲੜ ਲੱਗੇ ਹੁੰਦੇ ਹਾਂ ਔਰ ਇਹ ਗਲੈਮਰ ਦੀ ਦੁਨੀਆ, ਬੜਾ ਡੈਡਲੀ ਕੰਬੀਨੇਸ਼ਨ ਹੈ, ਇਹਦੇ ਚ ਮੇਨਟੇਨ ਕਰਕੇ ਰੱਖਣਾ।
ਜੀ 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 ਜੀ
ਔਰ ਤੁਹਾਡੀ ਆਮਦ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਨੌਜਵਾਨ ਮੁੰਡੇ ਜਿਹੜੇ ਪੱਗ ਸਜਾਉਂਦੇ ਹੋਣਗੇ, ਜਿਨ੍ਹਾਂ ਦਾ ਦਾੜਾ ਪ੍ਰਕਾਸ਼ ਹੋਏਗਾ, ਉਹਨਾਂ ਦੇ ਲਈ ਇੱਕ ਬੜਾ ਚਾਨਣ ਮੁਨਾਰਾ ਹੋਏਗੀ ਕਿ ਇੱਕ ਮੁੰਡਾ ਇਸ ਤਰ੍ਹਾਂ ਦਾ ਵੀ ਆਇਆ ਹੈ ਔਰ ਇਸ ਤਰ੍ਹਾਂ ਵੀ ਅਸੀਂ ਕਲਾਕਾਰੀ ਕਰ ਸਕਦੇ ਹਾਂ।
ਜੀ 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 ਜੀ।
ਤੁਹਾਨੂੰ ਇਹਦੀ ਐਪਰੀਸੀਏਸ਼ਨ ਮਿਲੀ ਨੌਜਵਾਨ ਮੁੰਡੇ ਕੁੜੀਆਂ ਵੱਲੋਂ?
ਬਹੁਤ ਮਿਲੀ ਜੀ, ਬਹੁਤ ਮਿਲੀ। ਮੈਨੂੰ ਨਾ ਹਮੇਸ਼ਾ ਇੱਕ ਚੀਜ਼ ਬੜੀ ਇੰਪੋਰਟੈਂਟ ਲੱਗੀ ਹੈ, ਜਿਹੜੀ ਅਸੀਂ ਸ਼ਾਇਦ ਦੁਨੀਆ ਦੇ ਸੋਸ਼ਲ ਸਟਰਕਚਰ 'ਚ ਰਹਿ ਕੇ ਨਾ ਵਿਸਰ ਗਏ ਹਾਂ। ਉਹ ਚੀਜ਼ ਇਹ ਆ, ਲਾਈਫ ਨੂੰ ਨੈਚੁਰਲ ਰੱਖਣਾ।
ਹਾਂ, ਸਿੰਪਲ ਵੀ ਰੱਖਣਾ।
ਸਿੰਪਲ ਉਹੀ ਆ, ਮਤਲਬ ਨੈਚੁਰਲ ਦਾ ਮਤਲਬ ਹੀ ਸਿੰਪਲ ਆ, ਹੈਨਾ।
ਹਾਂ ਹਾਂ
ਅਸੀਂ ਕੰਪਲਿਕੇਟ ਕਰਤੀਆਂ ਚੀਜ਼ਾਂ, ਕੰਪਲੈਕਸ ਕਰਤੀਆਂ ਚੀਜ਼ਾਂ।
ਹੂੰ
ਸਾਨੂੰ ਐਕਸੈਂਟਸ ਸਿੱਖਣੇ ਪੈਂਦੇ ਆ ਅਜੀਬੋ ਗਰੀਬ। ਮਤਲਬ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਮੇਰੇ ਬੋਲਣ ਦਾ ਤਰੀਕਾ ਹੋਰ ਆ, ਕੋਈ ਦੂਜਾ ਬੰਦਾ ਆ ਗਿਆ ਤੇ ਬੋਲਣ ਦਾ ਤਰੀਕਾ ਬਦਲਣਾ ਪੈਂਦਾ, ਕਿਸੇ ਐਲੀਟ ਪਾਰਟੀ 'ਚ ਜਾਓ ਤੇ ਉੱਥੇ ਤਰੀਕਾ ਹੋਰ ਹੀ ਕੁਝ ਕਰਨਾ ਪੈਂਦਾ ਹੈ ਨਾ।
ਹਾਂ ਹੂੰ <laughs>
ਉਹ ਚੀਜ਼ਾਂ ਨੂੰ ਕਰ ਕਰਕੇ ਨਾ ਅਸੀਂ ਆਪਣੇ ਅੰਦਰ ਦੀ ਮਾਸੂਮੀਅਤ ਨੂੰ ਜੰਗਲੇ ਜਿਹੇ 'ਚ ਪਾ ਦਿੱਤਾ।
ਹਾਂ
ਮੈਂ ਇੱਕ ਵਾਰੀ ਇੱਕ ਨਾ ਖੁੱਲੀ ਕਵਿਤਾ ਵੀ ਲਿਖੀ ਸੀ, ਉਹਦਾ ਸਿਰਲੇਖ ਇਹੀ ਸੀਗਾ ਕਿ ਇੱਕ ਬੱਚਾ, ਮੇਰਾ ਬਚਪਨ ਜਿਹੜਾ, ਉਹ ਇੱਕ ਕੰਧ ਦੇ ਪਰਲੇ ਪਾਸੇ ਖੜਾ ਹੈ ਔਰ ਇੱਕ ਕੰਧ ਉਸਰਦੀ ਜਾ ਰਹੀ ਹੈ ਉਹਦੇ ਤੇ ਮੇਰੇ ਦਰਮਿਆਨ।
ਹੂੰ ਹੂੰ
ਉਹ ਘਬਰਾਈਆਂ ਅੱਖਾਂ ਨਾਲ ਮੇਰੇ ਵੱਲ ਦੇਖ ਰਿਹਾ ਕਿ ਇਹ ਨਾ ਹੋਵੇ ਕੰਧ ਉਸਰਦੀ ਉਸਰਦੀ ਮੈਨੂੰ ਤੂੰ ਦਿਸਣਾ ਬੰਦ ਹੋ ਜਾਏ ਤੇ ਤੈਨੂੰ ਮੈਂ ਦਿਸਣਾ ਬੰਦ ਹੋ ਜਾਵਾਂ।
ਹੂੰ ਹੂੰ
ਉਹਦੀ ਘਬਰਾਹਟ ਨੂੰ ਮੈਂ ਮਹਿਸੂਸ ਕਰਦਾ।
ਹੂੰ
ਤਾਂ ਫਿਰ ਮੈਂ ਇੱਕ ਗੀਤ ਵੀ ਹੈ, ਮੈਂ ਤੁਹਾਨੂੰ ਸੁਣਾਉਣਾ। ਉਹ ਗੀਤ ਹੈਗਾ ਕਿ ਉਹ ਬਚਪਨ ਕਹਿੰਦਾ ਹੈ ਮੈਨੂੰ, ਅੱਜ ਦੇ ਬੀਰ ਸਿੰਘ ਨੂੰ, ਹੈ ਨਾ, ਜਿਹੜਾ ਸਪੌਟਲਾਈਟਸ ਦੇ ਵਿੱਚ ਖੜਾ ਹੈ, ਉਹ ਕਹਿੰਦਾ ਕਿ ਹੋਰ ਨਹੀਂ ਬਿਤਾਈ ਜਾਂਦੀ ਤੇਰੇ ਅਹਿਸਾਨ ਤੇ, ਉੱਡਿਆ ਨਹੀਂ ਜਾਂਦਾ ਤੇਰੇ ਦੱਸੇ ਅਸਮਾਨ ਤੇ, ਉੱਡ ਪੁੱਡ ਜਾਣ ਦੇ ਤੂੰ ਸੋਚ ਦੇ ਪੰਖੇਰੂਆਂ ਨੂੰ, ਅੱਲੜਾਂ ਨੂੰ ਚਾਵਾਂ ਦੇ ਬਨੇਰਿਆਂ ਤੇ ਬਹਿਣ ਦੇ, ਸ਼ਹਿਰ ਦੇ ਚਾਨਣਾਂ 'ਚ ਜੁਗਨੂ ਗਵਾਚੇ ਮੇਰੇ, ਮੈਨੂੰ ਮੇਰੇ ਭੋਲਿਆਂ ਹਨੇਰਿਆਂ 'ਚ ਰਹਿਣ ਦੇ, ਸ਼ਹਿਰ ਦੇ ਚਾਨਣਾਂ 'ਚ ਜੁਗਨੂ ਗਵਾਚੇ ਮੇਰੇ, ਮੈਨੂੰ ਮੇਰੇ ਭੋਲਿਆਂ ਹਨੇਰਿਆਂ 'ਚ ਰਹਿਣ ਦੇ।
ਆਹਾ ਵਾਹ
ਜੇ ਡਿੱਗਿਆ ਤੇ ਉੱਠਾਂਗਾ ਫਰਿਸ਼ਤੇ ਨਹੀਂ ਚਾਹੀਦੇ, ਇਹ ਬਦੋ ਬਦੀ ਖਾਮਖਾ ਦੇ ਰਿਸ਼ਤੇ ਨਹੀਂ ਚਾਹੀਦੇ।
ਆਹਾ
ਗੇਂਦਿਆਂ ਨੂੰ ਸੁੰਘਿਆਂ ਗੁਲਾਬ ਨਹੀਂ ਰੁੱਸਦੇ, ਗੇਂਦਿਆਂ ਨੂੰ ਸੁੰਘਿਆਂ ਗੁਲਾਬ ਨਹੀਂ ਰੁੱਸਦੇ, ਹਵਾ ਹਾਂ ਆਜ਼ਾਦ ਤੂੰ ਚਫੇਰਿਆਂ ਚ ਵਹਿਣ ਦੇ, ਸ਼ਹਿਰ ਦਿਆਂ ਚਾਨਣਾਂ ਚ। ਭੱਜਦੀਆਂ ਰਹਿੰਦੀਆਂ ਇਹ ਅਕਲਾਂ ਖਲੋਈਆਂ ਨਹੀਂ, ਬੱਦਲਾਂ ਦੇ ਹਾਥੀਆਂ ਨਾਲ ਗੱਲਾਂ ਵੀ ਤੇ ਹੋਈਆਂ ਨਹੀਂ।
ਆਹਾ
ਪਾਣੀਆਂ ਦੇ ਪਾਰ ਜੇ ਠੀਕਰੀ ਨੂੰ ਲਾਵਣਾ ਮੈਂ, ਪਾਣੀਆਂ ਦੇ ਪਾਰ ਜੇ ਠੀਕਰੀ ਨੂੰ ਲਾਵਣਾ ਮੈਂ, ਸਫ਼ਰਾਂ ਤੇ ਕਾਗਜ਼ਾਂ ਦੇ ਬੇੜਿਆਂ ਨੂੰ ਰਹਿਣ ਦੇ, ਸ਼ਹਿਰ ਦਿਆਂ ਚਾਨਣਾਂ 'ਚ ਜੁਗਨੂੰ ਗਵਾਚੇ ਮੇਰੇ, ਮੈਨੂੰ ਮੇਰੇ ਭੋਲਿਆਂ ਹਨੇਰਿਆਂ 'ਚ ਰਹਿਣ।
ਬਹੁਤ ਹੀ ਖੂਬਸੂਰਤ ਹੈ, ਬਹੁਤ ਹੀ ਖੂਬਸੂਰਤ ਹੈ।
ਇਹ ਏਦਾਂ ਗੀਤ ਸੀ ਜੀ। ਸ਼ੁਕਰੀਆ।
ਮੈਨੂੰ ਲੱਗਦਾ ਕਿ ਉਹ ਜਿਹੜਾ ਅੰਦਰ ਮਾਸੂਮ ਜਿਹਾ ਵੀਰ ਬੈਠਾ ਹੋਇਆ, ਔਰ ਮੈਨੂੰ ਲੱਗਦਾ ਹਰ ਬੰਦੇ ਦੇ ਅੰਦਰ ਨਾ ਇੱਕ ਮਾਸੂਮੀਅਤ।
ਅਕਸਰ ਨਾ ਸਤੀ ਜੀ, ਮੈਨੂੰ ਇੰਟਰਵਿਊਜ਼ ਦੇ ਵਿੱਚ ਨਾ ਬੜਾ ਸਿਆਣਾ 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 ਬਣਾ ਦਿੱਤਾ ਗਿਆ।
<laughs>
ਮੈਨੂੰ ਲੱਗਦਾ ਕਿ ਸਿਆਣਪ ਇੱਕ ਪਾਸਾ ਆ, ਮੇਰੇ ਅੰਦਰ ਇੱਕ ਇੰਨਾ ਕੁ ਸੋਹਣਾ ਬੱਚਾ ਰਹਿੰਦਾ ਹੈ ਜਿਹੜਾ ਮਿੱਟੀ 'ਚ ਲਿਬੜਨਾ ਚਾਹੁੰਦਾ ਹੈ, ਪਾਣੀ 'ਚ ਖੇਡਣਾ ਚਾਹੁੰਦਾ ਹੈ, ਹਨਾ, ਜਿਹੜਾ ਭੁੱਲ ਜਾਣਾ ਚਾਹੁੰਦਾ ਕਿ ਅਡਲਟ ਵਰਲਡ ਕੀ ਹੈ, ਹਨਾ, ਜਿਹੜਾ ਸਾਰਾ ਕੁਝ ਡੀਲਰਨ ਕਰਕੇ
ਹਾਂ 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 ਹਾਂ। ਮੈਨੂੰ ਵੀ ਲੱਗਦਾ ਵੀਰ, ਹਰ ਬੰਦੇ ਦੇ ਅੰਦਰ ਇੱਕ ਬੱਚਾ ਹੁੰਦਾ। ਅਸੀਂ ਇੰਨੀਆਂ ਲੇਅਰਸ ਆਪ ਕ੍ਰੀਏਟ ਕਰ ਲਏ।
ਲੇਅਰਸ ਐਡ ਔਨ ਕਰ ਲੈਂਦੇ ਆ।
ਹਰ ਬੰਦਾ, ਤੁਸੀਂ ਮੈਂ 70 ਸਾਲ ਦੇ ਬਜ਼ੁਰਗ ਵੀ ਦੇਖੇ ਨੇ ਜਿਹੜੇ ਜਦੋਂ ਆਪਣੇ ਸਿਸਟਮ 'ਚ ਹੁੰਦੇ ਨੇ ਨਾ, ਜਿੱਥੇ ਉਹਨਾਂ ਨੂੰ ਕੁਝ ਬਣਨਾ ਨਹੀਂ ਹੁੰਦਾ, ਤੇ ਮੈਂ ਉਹਨਾਂ ਨੂੰ ਬੱਚੇ ਬਣਦਿਆਂ ਦੇਖਿਆ।
ਜੀ। ਹਾਂਜੀ, ਹਾਂ, ਬਿਲਕੁਲ
ਮਤਲਬ ਮੈਂ ਆਪਣੀ ਮਾਂ ਨੂੰ, ਆਪਣੇ ਪਿਓ ਨੂੰ ਬੜੀ ਵਾਰ ਬੱਚੇ ਬਣਦਾ ਦੇਖਿਆ।
ਜੀ,
ਜਦੋਂ ਇੱਕ ਦੂਜੇ ਨਾਲ ਹੁੰਦੇ ਨੇ ਨਾ, ਉਹ ਬੱਚਿਆਂ ਵਾਂਗੂ ਲੜਦੇ ਨੇ, ਉਹ ਬੱਚਿਆਂ ਵਾਂਗੂ ਬਿਹੇਵ ਕਰਦੇ ਨੇ। ਮੈਂ ਕਿਹਾ ਇੱਥੇ ਇਹਨਾਂ ਨੇ ਕਿਸੇ ਨੂੰ ਕੁਝ ਪ੍ਰੂਵ ਨਹੀਂ ਕਰਨਾ ਵੀ ਅਸੀਂ ਤੁਹਾਡੇ ਮਾਂ ਪਿਓ ਆ, ਇੱਥੇ ਅਸੀਂ ਤੁਹਾਡੇ ਸੱਸ ਸਹੁਰਾ ਵਾਂ, ਅਸੀਂ ਤੁਹਾਡੇ, ਇੱਥੇ ਉਹ ਆਪ ਹੀ ਨੇ।
ਜੀ, ਹਾਂਜੀ, ਬਿਲਕੁਲ
ਉਹੀ ਜਿਨ੍ਹਾਂ ਦਾ 17 18 ਸਾਲਾਂ ਦਾ ਵਿਆਹ ਹੋਇਆ ਸੀ, ਉਹ ਆਪਣੇ ਆਪ ਨੂੰ ਉਸੇ ਰੇਂਜ 'ਚ ਜਦੋਂ ਦੋਨੋਂ ਜਣੇ ਹੁੰਦੇ ਨੇ ਨਾ, ਤੁਸੀਂ ਚੋਰੀ ਕਦੀ ਵੇਖਦੇ ਹੋ?
ਬਿਲਕੁਲ, ਹਾਂਜੀ, ਰੇਂਜ, ਹਾਂ ਹਾਂ,
ਮੈਨੂੰ ਲੱਗਦਾ ਹੁੰਦਾ ਹਰ ਬੰਦੇ ਦੇ ਅੰਦਰ ਉਹ ਬੱਚਾ, ਜਿੱਦਾਂ ਮੈਨੂੰ ਲੱਗਦਾ ਅਸੀਂ ਸਭ ਹੀ ਕਈ ਵਾਰੀ ਇਸ ਬੋਝ ਥੱਲੇ ਤੁਹਾਡਾ ਦਿਲ ਕਰਦਾ ਕਿਤੇ ਭੱਜ ਜਾਣ ਨੂੰ, ਕਿਧਰੇ ਲੁੱਕ ਜਾਣ ਨੂੰ, ਫਿਰ ਪਰ ਤੁਹਾਨੂੰ ਆ ਕੇ ਆਉਣਾ ਪੈਂਦਾ ਵੀ ਇੱਥੇ ਤੇ ਇਹ ਲੜਾਈ ਤੁਹਾਨੂੰ ਲੜਨੀ ਪੈਣੀ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ, ਹਾਂ, ਬਿਲਕੁਲ, ਹਾਂਜੀ।
ਵੀਰ, ਕਿਹੜਾ ਗਾਣਾ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਅਰਦਾਸ ਵਰਗਾ ਗਾਣਾ, ਪ੍ਰੇਅਰ ਵਰਗਾ ਗਾਣਾ ਹੈ?
ਕਾਫੀ ਨੇ ਜੀ ਇੱਦਾਂ, ਕੁਛ ਕੁ ਇੱਦਾਂ ਦੇ ਗਾਣੇ ਨੇ ਜਿਹੜੇ ਰਿਲੀਜ਼ਡ ਨਹੀਂ ਆ।
ਹੂੰ
ਮੈਨੂੰ ਇੱਕ ਚੀਜ਼ ਦੇ ਉੱਤੇ ਆਪਣੇ ਆਪ ਤੇ ਬੜਾ ਗੁੱਸਾ ਆਉਂਦਾ ਹੁੰਦਾ ਕਈ ਵਾਰੀ। ਕਈ ਵਾਰੀ ਅਸੀਂ ਸ਼ੁਕਰ ਕਰਨਾ ਭੁੱਲ ਜਾਂਦੇ ਹਾਂ ਤੇ ਅਰਦਾਸ ਦੇ ਵਿੱਚ ਡਿਮਾਂਡਸ ਦੀ ਲਿਸਟ ਲੈ ਕੇ ਬਹਿ ਜਾਂਦੇ ਹਾਂ। ਤਾਂ ਮੇਰਾ ਇੱਕ ਗੀਤ ਹੈ, ਉਹਦੇ 'ਚ ਮੈਂ ਕਿਹਾ ਸੀ ਕਿ ਅੱਜ ਫੇਰ ਤੇਰੇ ਦਰ ਦਾਤਾ ਇੱਕ ਫਰਮਾਇਸ਼ ਲਿਆਇਆ ਹਾਂ, ਪੂਰੀ ਕਰ ਦੇ ਨਿੱਕੀ ਜਿਹੀ ਇੱਕ ਖਾਹਿਸ਼ ਲਿਆਇਆ ਹਾਂ, ਰੱਤੀ ਭਰ ਵੀ ਹੁੰਦਾ ਸ਼ੁਕਰਗੁਜ਼ਾਰ ਨਹੀਂ ਰੱਬਾ, ਮੈਂ ਹਾਂ ਲੋੜਾਂ ਦਾ ਯਾਰ, ਤੇਰਾ ਯਾਰ ਨਹੀਂ ਰੱਬਾ।
ਹੂੰ ਆਏ ਹਾਏ।
ਤੇ ਮੈਨੂੰ ਜਦੋਂ ਮੈਂ ਇਹ ਮਤਲਬ ਆਪਣੇ ਆਪ ਨੂੰ ਇਹ ਮਿਹਣਾ ਜਿਹਾ ਮਾਰਿਆ ਨਾ, ਉਸ ਤੋਂ ਬਾਅਦ ਮੈਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਅਰਦਾਸ ਨੂੰ ਅਸੀਂ ਬਣਾ ਕੀ ਲਿਆ।
ਹੂੰ
ਅਸੀਂ ਅਰਦਾਸ ਦੇ ਵਿੱਚ ਇੱਕ ਲਿਸਟ ਖੋਲ੍ਹ ਕੇ ਬਹਿ ਜਾਂਦੇ ਹਾਂ ਕਿ ਅੱਜ ਦੇ ਦਿਨ ਦੀਆਂ ਮੇਰੀਆਂ ਲੋੜਾਂ ਆਹ ਨੇ, ਤੇ ਪਰ ਜਿਹੜੀ ਸਹੀ ਲੋੜ ਹੁੰਦੀ ਆ ਉਹ ਉਹਦੇ ਬਾਰੇ ਕਦੀ ਗੱਲ ਹੀ ਨਹੀਂ ਕਰਦੇ, ਉਹਦਾ ਕਦੀ ਜ਼ਿਕਰ ਹੀ ਨਹੀਂ ਕਰਦੇ।
ਹੂੰ ਹੂੰ
ਜਿਹੜੀ ਚੀਜ਼ ਨੇ ਸਾਰੀਆਂ ਚੀਜ਼ਾਂ ਕਵਰ ਕਰ ਲੈਣੀਆਂ ਹੁੰਦੀਆਂ ਤੇ ਸਾਰੇ ਪਾਸਿਓਂ ਸਾਨੂੰ ਖੁਸ਼ ਕਰ ਦੇਣਾ ਹੁੰਦਾ, ਉਹਦੇ ਲਈ ਅਸੀਂ ਅਰਦਾਸ ਹੀ ਨਹੀਂ ਕਰ ਪਾਉਂਦੇ। ਸੋ ਉਹ ਮੈਨੂੰ ਲੱਗਦਾ ਕਿ ਜੇ ਮੈਨੂੰ ਪੁੱਛੋ ਕਿ ਮਨ ਕਰਕੇ ਕੋਈ ਅਰਦਾਸ ਹੋਵੇ ਤਾਂ ਮੈਂ ਗੁਰਬਾਣੀ ਚੋਂ ਹੀ ਕੁਛ ਨਾ ਕੁਛ ਗਾਉਂਦਾ, ਤੇ ਫਿਰ ਮਾਲਕ ਨੂੰ ਸਿਰਫ ਇਹ ਕਹਿਣਾ ਵੀ ਹਾਂ ਤੁਹਾਡੇ ਚਰਨ ਮਿਲ ਜਾਣ ਤਾਂ ਹੋਰ ਕੁਛ ਨਹੀਂ। ਸਭ ਤੋਂ ਸੋਹਣੀ ਅਰਦਾਸ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ।
ਵਾਹ।
ਵੀ ਤੇਰੇ ਚਰਨਾਂ ਦੀ ਪ੍ਰੀਤ ਮਿਲ ਜੇ, ਇਸ ਤੋਂ ਸੋਹਣਾ ਕੁਛ ਨਹੀਂ।
ਮੈਂ ਨਾ ਇੱਕ ਬੜਾ ਅੱਛਾ ਲਿਖਿਆ ਸੀਗਾ ਕਿ ਮੈਨੂੰ ਉਹਦੀ ਸਟਾਰਟਿੰਗ ਨਹੀਂ ਯਾਦ, ਪਰ ਮੇਰਾ ਇੱਕ ਬੜਾ ਅੱਛਾ ਮੈਂ ਪਿੱਛੇ ਕਵਿਤਾ ਲਿਖੀ ਸੀਗੀ ਤੇ ਉਹਦੇ 'ਚ ਇਸੇ ਤੁਸੀਂ ਜਿੱਦਾਂ ਕਿਹਾ ਕਿ ਮੈਂ ਲੋੜਾਂ ਦਾ ਯਾਰ ਹਾਂ, ਉਹਦੇ 'ਚ ਸੀਗਾ ਕਿ ਹੁਣ ਨਹੀਂ ਕਰਦਾ ਮੈਂ ਲੋਕਾਂ ਨੂੰ ਵੇਖ ਕੇ ਵਾਹ ਵਾਹ, ਇੱਥੇ ਕਿਹੜਾ ਕੋਈ ਮੰਨਦਾ ਹੈ ਕਿ ਮੈਂ ਵੀ ਵਿਦਵਾਨ ਹਾਂ। ਮੰਨਿਆ ਹਜ਼ੂਰ ਕਿ ਅੱਜ ਕੱਲ੍ਹ ਮੈਂ ਵੀ ਬੜਾ ਸ਼ੈਤਾਨ ਹਾਂ, ਪਰ ਮੰਨਦਾ ਵਾਂ ਹਜ਼ੂਰ ਕਿ ਦੁਨੀਆ ਨੂੰ ਵੇਖ ਕੇ ਥੋੜਾ ਜਿਹਾ ਹੈਵਾਨ ਹਾਂ।
ਹਾਂ,
ਮੈਨੂੰ ਲੱਗਦਾ ਕਿ ਦੁਨੀਆ ਨਾਲ ਵੇਖ ਕੇ ਤੁਸੀਂ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਦਲ ਦਿੰਦੇ ਹੋ।
ਮੈਂ ਤੁਹਾਨੂੰ ਨਾ ਇੱਕ ਗੀਤ ਸੁਣਾਉਣਾ, ਇਹਦੇ ਨਾਲ ਰਿਲੇਟਡ ਹੈ।
ਹਾਂ,
ਨਾ ਤਿਊੜੀ ਬਣ ਜਾਈ ਫਿਕਰਾਂ ਦੀ, ਨਾ ਤਿਊੜੀ ਬਣ ਜਾਈ ਫਿਕਰਾਂ ਦੀ, ਮੁਸਕਾਨ ਬਣਿਆ ਰਹਿ। ਇਹੋ ਤਾਂ ਸਿਆਣਪ ਹੈ ਦਿਲਾ, ਨਾਦਾਨ ਬਣਿਆ ਰਹਿ। ਇਹੋ ਤਾਂ ਸਿਆਣਪ ਹੈ ਦਿਲਾ, ਨਾਦਾਨ ਬਣਿਆ ਰਹਿ। ਸੁਪਨਿਆਂ ਵਰਗੀ ਦੁਨੀਆ ਸੁਪਨਾ ਹੀ ਚੰਨਾ, ਬਹਿੰਦਾ ਨਾ ਜਾ ਲਾ ਕੇ ਇੱਥੇ ਜੀ ਚੰਨਾ। ਮਾਲਕ ਬਣਨ ਦੀ ਸੋਚੀ ਨਾ, ਮਹਿਮਾਨ ਬਣਿਆ ਰਹਿ। ਇਹੋ ਸਿਆਣਪ ਹੈ ਦਿਲਾ, ਨਾਦਾਨ ਬਣਿਆ ਰਹਿ, ਨਾਦਾਨ ਬਣਿਆ ਰਹਿ। ਇਸ ਤਰੀਕੇ ਜੀ।
ਬਹੁਤ ਅੱਛਾ। ਮੈਨੂੰ ਬੜਾ ਚੰਗਾ ਲੱਗਦਾ ਹੁੰਦਾ ਜਦੋਂ ਅਸੀਂ ਜ਼ਿੰਦਗੀ ਦੇ, ਮੈਨੂੰ ਲੱਗਦਾ ਕਿ ਜੇ ਅਸੀਂ ਗਾਇਕੀ ਤੇ ਸ਼ਾਇਰੀ ਕਰਨ ਲੱਗ ਪਏ
ਹਾਂਜੀ।
ਤੇ ਲੰਬੀ ਚੱਲੇਗੀ ਗੱਲ।
ਜੀ ਬਿਲਕੁਲ ਬਿਲਕੁਲ
ਮੈਨੂੰ ਲੱਗਦਾ ਕਿ ਆਪਣੀਆਂ ਭਾਵਨਾਵਾਂ ਨੂੰ, ਆਪਣੀਆਂ ਇਮੋਸ਼ਨਸ ਨੂੰ ਜਦੋਂ ਤੁਸੀਂ ਕਿਸੇ ਵੀ ਚੀਜ਼, ਜੇ ਜਦੋਂ ਤੁਹਾਡਾ ਦਿਲ ਦੁਖੀ ਹੁੰਦਾ, ਤੁਸੀਂ ਲਿਖਦੇ ਹੋ, ਗਾਉਂਦੇ ਹੋ ਕਿ ਕੰਪੋਜ਼ ਕਰਦੇ ਹੋ?
ਜੀ। ਚੁੱਪ ਹੋ ਜਾਣਾ ਬਸ, ਚੁੱਪ ਹੋ ਕੇ ਬਸ ਇਹ ਕੋਸ਼ਿਸ਼ ਕਰਦਾ ਹੁੰਦਾ ਕਿ ਮੈਂ ਆਪਣੇ ਅੰਦਰ ਨੂੰ ਇਹ ਕਹਿ ਸਕਾਂ ਵੀ ਦਿਲ ਤਕੜਾ ਕਰਕੇ ਦੇਖ ਤਮਾਸ਼ਾ ਜ਼ਿੰਦਗੀ ਦਾ, ਵੀ ਆਪਣੇ ਆਪ ਨੂੰ ਇੱਕ ਪੋਜ਼ਿਟਿਵ ਹਲੂਣਾ ਜਿਹਾ ਦੇ ਕੇ ਕਿ ਦੇਖ ਕਿੰਨਾ ਸੋਹਣਾ ਮਾਲਕ ਨੇ ਮੌਕਾ ਬਖਸ਼ਤਾ ਫਿਰ, ਹੈ ਨਾ, ਇਸ ਚੀਜ਼ ਚੋਂ ਲੰਘਣ ਦਾ ਕਿੰਨਾ ਮਜ਼ਾ ਆਊਗਾ।
ਹੂੰ ਹੂੰ ਹੂੰ
ਤਾਂ ਉਹ ਵਾਕਿਆ ਹੀ ਇੱਦਾਂ ਹੁੰਦਾ।
ਹੂੰ ਚੁੱਪ ਦਾ ਕੀ ਮਹੱਤਵ ਹੈ?
ਚੁੱਪ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਚੁੱਪ ਕਰ ਜਾਂਦੇ ਆ ਨਾ, ਤੁਹਾਡੀ ਜ਼ੁਬਾਨ ਜਦੋਂ ਚੁੱਪ ਕਰ ਜਾਂਦੀ ਹੈ, ਫਿਰ ਤੁਹਾਨੂੰ ਅੰਦਰ ਦਾ ਸ਼ੋਰ ਸੁਣਨਾ ਸ਼ੁਰੂ ਹੁੰਦਾ ਹੈ, ਤਦ ਤੱਕ ਸੁਣਦਾ ਨਹੀਂ।
ਕਿੰਨਾ ਕੁ ਸ਼ੋਰ ਹੈ ਅੰਦਰ?
ਬਹੁਤ ਬਹੁਤ ਜ਼ਿਆਦਾ।
ਬਾਹਰ ਕੰਮ ਕਰਦੇ ਹੋ ਜ਼ਿਆਦਾ ਕਿ ਅੰਦਰ ਕਰਦੇ ਹੋ?
ਇਹ ਰਿਲੇਟਡ ਨੇ ਦੋਵੇਂ ਚੀਜ਼ਾਂ। ਬਾਹਰ ਦਾ ਕੰਮ ਕਈ ਵਾਰੀ ਅੰਦਰ ਤੇ ਵੀ ਕੰਮ ਕਰ ਜਾਂਦਾ ਹੈ ਔਰ ਅੰਦਰ ਕੀਤਾ ਕੰਮ ਕਈ ਵਾਰੀ ਬਾਹਰ ਤੇ ਵੀ ਕੰਮ ਕਰਦਾ ਹੈ।
ਮੈਨੂੰ ਲੱਗਦਾ ਬਹੁਤਾ ਕੰਮ ਅੰਦਰ ਕੀਤਾ, ਬਾਹਰ ਜਿਹੜਾ ਅਸੀਂ ਕਰ ਰਹੇ ਹਾਂ ਉਹ ਮੈਨੂੰ ਲੱਗਦਾ ਅੰਦਰ ਹੀ ਕੀਤਾ ਹੋਇਆ।
ਆਰਟ ਤਾਂ ਚਲੋ ਇਸ ਤਰੀਕੇ ਨਾਲ ਹੈ ਹੀ ਆ, ਪਰ ਮੈਨੂੰ ਇਹ ਲੱਗਦਾ ਕਿ ਜਿਹੜਾ ਫਿਜ਼ੀਕਲ ਲਾਈਫ ਦਾ ਡਿਸਪਲਿਨ ਜਾਂ ਫਿਜ਼ੀਕਲ ਲਾਈਫ ਦੀਆਂ ਕੀਤੀਆਂ ਕਈ ਚੀਜ਼ਾਂ ਤੁਹਾਡੇ ਅੰਦਰ ਨੂੰ ਬਹੁਤ ਸੋਹਣੀਆਂ ਡੈਫੀਨੇਸ਼ਨਸ ਦੇ ਜਾਂਦੀਆਂ ਨੇ, ਬੜਾ ਸਕੂਨ ਦੇ ਜਾਂਦੀਆਂ ਨੇ।
ਹਾਂ। ਹੂੰ
ਮੈਂ ਤਾਂ ਇਹ ਵੀ ਸਮਝਦਾ ਕਈ ਵਾਰੀ ਜ਼ਿੰਦਗੀ 'ਚ ਘਟਨਾ ਵਾਪਰੀ ਹੈ ਮੇਰੇ ਨਾਲ, ਕਿ ਕੋਈ ਸਵਾਲ ਹੁੰਦਾ ਨਾ, ਉਹਦਾ ਜਵਾਬ ਕਈ ਵਾਰੀ ਤੁਹਾਨੂੰ ਟਰੱਕ ਦੇ ਪਿੱਛੇ ਲਿਖਿਆ ਵੀ ਮਿਲ ਜਾਂਦਾ ਹੈ।
ਤੁਸੀਂ ਰੱਬ ਦੇ ਸੁਨੇਹੇ ਮੰਨਦੇ ਹੋ?
ਬਿਲਕੁਲ ਮੰਨਦਾ ਜੀ।
ਤੁਸੀਂ ਮੰਨਦੇ ਹੋ ਕਿ ਤੁਸੀਂ ਸਵਾਲ ਕਰਦੇ ਹੋ ਤੇ ਤੁਹਾਨੂੰ ਅਗਰ ਤੁਸੀਂ ਜਾਗਰਿਤ ਅਵਸਥਾ 'ਚ ਹੋ ਤੇ ਲਾਗੇ ਚਾਗੇ ਤੁਸੀਂ ਅਵੇਅਰ ਹੋ ਤਾਂ ਲਾਗੇ ਚਾਗੇ ਤੁਹਾਨੂੰ ਆਨਸਰਸ ਮਿਲਦੇ ਨੇ।
ਕਿਸੇ ਨਾ ਕਿਸੇ ਤਰੀਕੇ। ਬਿਲਕੁਲ ਹੁੰਦਾ ਜੀ, ਬਿਲਕੁਲ ਹੁੰਦਾ। ਸਾਡੇ ਕੋਲ ਤਾਂ ਤਰੀਕਾ ਬੜਾ ਸੌਖਾ ਹੈ, ਹੁਕਮਨਾਮਾ ਸਾਹਿਬ ਪੜ੍ਹੋ ਡੇਲੀ ਜੀ।
ਹਾਂ, ਹੁਕਮਨਾਮਾ ਸਾਹਿਬ
ਹਾਂਜੀ, ਸਭ ਤੋਂ ਸੌਖਾ ਤਰੀਕਾ ਹੈ ਆਪਣੇ ਕੋਲ ਤਾਂ ਜੀ।
ਸੌਖਾ ਵੀ ਅੱਜ ਬਾਬਾ ਜੀ ਨੇ ਕੀ ਹੁਕਮ ਦਿੱਤਾ।
ਮੈਂ ਤਾਂ ਅੱਗੇ ਜਦੋਂ ਪਾਕਿਸਤਾਨ ਦੀ ਫੇਰੀ ਤੇ ਸੀਗਾ, ਲਾਹੌਰ ਬੈਠਿਆਂ ਵੀ ਇੱਕ ਸੱਜਣ ਨੇ ਸਵਾਲ ਕੀਤਾ ਕਿ ਤੁਸੀਂ ਜਦੋਂ ਸਵਾਲਾਂ ਦੇ ਉਸ ਜੰਜਾਲ ਦੇ ਵਿੱਚ ਫਸੇ ਹੁੰਦੇ ਹੋ ਤਾਂ ਕਿਹੜੇ ਮੁਰਸ਼ਿਦ ਨੇ ਤੁਹਾਡੇ ਕੋਲ ਜਿਨ੍ਹਾਂ ਕੋਲ ਤੁਸੀਂ ਜਾ ਕੇ ਪੁੱਛਦੇ ਹੋ?
ਹਾਂ
ਤਾਂ ਮੈਂ ਉਹਨਾਂ ਨੂੰ ਇਹੋ ਗੱਲ ਕਹੀ ਸੀ ਵੀ ਮੈਂ ਇਸ ਗੱਲੋਂ ਬੜਾ ਖੁਸ਼ਨਸੀਬ ਹਾਂ ਵੀ ਸਾਡਾ ਤਾਂ ਗੁਰੂ ਜਿਉਂਦਾ ਸਾਡੇ ਵਿੱਚ ਬੈਠਾ ਹੈ, ਅਸੀਂ ਕੋਈ ਵੀ ਸਵਾਲ ਉਹਨਾਂ ਨੂੰ ਪੁੱਛ ਸਕਦੇ ਹਾਂ, ਹਨਾ।
ਹਾਂ ਹਾਂ ਹਾਂ,
ਤਾਂ ਇਹ ਮੈਨੂੰ ਲੱਗਦਾ ਕਿ ਸਾਡੀ ਬਹੁਤ ਵੱਡੀ ਖੁਸ਼ਕਿਸਮਤੀ ਹੈ ਇਸ ਗੱਲੋਂ।
ਬਿਲਕੁਲ ਠੀਕ ਕਹਿੰਦੇ ਹੋ। ਕਿਹੜੀ ਚੀਜ਼ ਬਹੁਤ ਜ਼ਿਆਦਾ ਦੁੱਖ ਦਿੰਦੀ ਵੀਰ?
ਦੁੱਖ ਜਦੋਂ ਇਹ ਦੇਖਦਾ ਨਾ ਕਿ ਰੱਬ ਦੀ ਬਣਾਈ ਦੁਨੀਆ ਨੂੰ ਬੰਦੇ ਨੇ ਸਿਰਫ ਹਉਮੈ ਵਸ ਹੋ ਕੇ ਉਹਦੇ 'ਚ ਇੰਨਾ ਕੁ ਖਲਾਰਾ ਪਾ ਲਿਆ।
ਹੂੰ
ਕੋਈ ਇਨਸੀਡੈਂਟ ਇੱਦਾਂ ਦਾ ਸਾਹਮਣੇ ਆ ਜਾਏ, ਕੋਈ ਜੰਗ ਦੀ ਗੱਲ ਹੋਵੇ, ਜਾਂ ਕਈ ਵਾਰੀ ਮੈਂ ਛੋਟੀ ਜਿਹੀ ਉਦਾਹਰਨ ਦੇ ਕੇ ਸਮਝਾਉਣਾ ਕਿ ਸਮੁੰਦਰ ਦੇ ਕੰਢੇ ਲੂਣ ਹੁੰਦਾ।
ਹੂੰ
ਹੁਣ ਉਹ ਲੂਣ ਸਮੁੰਦਰ ਨੇ ਸਾਰਿਆਂ ਲਈ ਦਿੱਤਾ ਹੈ, ਪਰ ਇੱਕ ਬੰਦੇ ਨੇ ਉਹਨੂੰ ਸਟੋਰ ਕਰਕੇ ਵੇਚਣਾ ਸ਼ੁਰੂ ਕਰਕੇ ਉਹਦੇ ਚੋਂ ਲਾਲਚ ਖੜਾ ਕਰ ਲਿਆ, ਉਹਨੂੰ ਕਿੱਤੇ ਦਾ ਰੂਪ ਦੇ ਲਿਆ, ਹੈ ਨਾ।
ਹੂੰ
ਉਹ ਚੀਜ਼ਾਂ ਜਿਹੜੀਆਂ ਨੇ ਉਹ ਕੁਦਰਤ ਨੇ ਸਾਰਿਆਂ ਨੂੰ ਬਰਾਬਰ ਸ਼ਾਇਦ ਦਿੱਤੀਆਂ ਸੀ, ਪਰ ਇੱਕ ਨੇ ਉਹਦਾ ਜਮਾਂਦੜਾ ਕਰਕੇ ਉਹ ਸਾਰਿਆਂ ਦੇ ਸਿਰ ਤੇ ਚੜ੍ਹ ਕੇ ਬਹਿ ਗਿਆ।
ਹੂੰ ਹੂੰ
ਕੋਈ ਵਿਚਾਰਾ ਤਰਸਦਾ ਹੈ ਨਾ। ਉਹ ਜਿਹੜਾ ਇੰਬੈਲੈਂਸ ਹੈ, ਵੈਸੇ ਤਾਂ ਇਹ ਕੁਦਰਤ ਨੇ ਆਪਣੇ ਹਿਸਾਬ ਨਾਲ ਰੱਖਿਆ ਹੈ, ਕਿਹਨੂੰ ਕਿੰਨਾ ਦੇਣਾ ਕਿੰਨਾ ਨਹੀਂ ਦੇਣਾ ਇਹ ਉਹਨੂੰ ਬਿਹਤਰ ਪਤਾ ਹੈ। ਪਰ ਸਾਡਾ ਜਿਹੜਾ ਉਹ ਹਲਕਾ ਦਿਲ ਹੈ ਨਾ, ਉਹ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਦੇਖ ਕੇ, ਅੱਜ ਵੀ ਜਦੋਂ ਮੈਂ ਕਈ ਵਾਰੀ ਗੱਡੀ ਤੇ ਲੰਘਾਂ ਤੇ ਕਈਆਂ ਚੌਂਕਾਂ ਦੇ ਵਿੱਚ ਸਵੇਰੇ 7 ਵਜੇ 6 ਵਜੇ ਮਜ਼ਦੂਰ ਖੜੇ ਹੁੰਦੇ ਨੇ ਵੀ ਸਾਨੂੰ ਕੋਈ ਲੈ ਕੇ ਜਾਊਗਾ, ਤਾਂ ਉਹ ਅੱਜ ਵੀ ਮੈਨੂੰ ਲੱਗਦਾ ਕਿ ਅਸੀਂ ਕਿਹੜੇ ਮੂੰਹ ਨਾਲ ਕਹਿੰਦੇ ਕਿ ਗੁਲਾਮੀ ਬੰਦ ਹੋ ਗਈ ਹੈ, ਹੈ ਨਾ, ਵੀ ਅੱਜ ਮਜ਼ਦੂਰ ਤਾਂ ਅੱਜ ਵੀ ਰੋਜ਼ ਵਿਚਾਰੇ ਵਿਕਣ ਲਈ ਆਉਂਦੇ ਨੇ, ਹੈ ਨਾ, ਉਡੀਕਦੇ ਨੇ ਵੀ ਕੋਈ ਲੈ ਕੇ ਜਾਵੇ।
ਹਾਂ ਹਾਂ ਹਾਂ, ਉਡੀਕਦੇ ਨੇ।
ਫਿਰ ਉਹ ਫਿਜ਼ੀਕਲ ਤੇ ਮੈਂਟਲ ਵਰਕ ਦੇ ਵਿੱਚ ਜਿਹੜਾ ਪੈਸੇ ਦਾ ਇੰਨਾ ਡਿਫਰੈਂਸ ਹੈ, ਇਹ ਚੀਜ਼ਾਂ ਕਿਤੇ ਨਾ ਕਿਤੇ ਦਿਲ ਤੋੜਦੀਆਂ ਨੇ।
ਹਾਂ, ਸਭ ਤੋਂ ਜ਼ਿਆਦਾ ਜਦੋਂ ਆਪਾਂ ਕੰਮ ਕਰ ਰਹੇ ਹੁੰਦੇ ਆ ਕਿ ਦੁਨੀਆ 'ਚ ਵੀ ਕਦੀ ਕਦੀ ਡਰ ਲੱਗਦਾ ਕਿ ਇਹ ਜਿਹੜੀ ਮਸ਼ਹੂਰੀ ਵਾਲੀ ਜਰਨੀ ਇਹ ਖੁੱਸ ਵੀ ਸਕਦੀ ਹੈ, ਸ਼ੋਹਰਤ ਕੀ ਬੁਲੰਦੀ। ਤਾਂ ਵੀਰ ਸਿੰਘ ਨੂੰ
ਸ਼ੋਹਰਤ ਦੇ ਖੁੱਸਣ ਦਾ ਇੰਨਾ ਡਰ ਨਹੀਂ ਲੱਗਦਾ, ਨਾ ਮੈਨੂੰ ਸਰਵਾਈਵਲ ਦਾ ਲੱਗਦਾ ਕਿ ਰੋਟੀ ਕਿੱਥੋਂ ਖਾਊਂਗਾ।
ਹਾਂ ਹਾਂ
ਮੈਨੂੰ ਜਿਹੜਾ ਡਰ ਲੱਗਦਾ ਉਹ ਸਿਰਫ ਇਹ ਹੈ ਕਿ ਮੈਂ ਆਪਣੇ ਆਪ ਤੋਂ ਕੰਨੀ ਨਾ ਕਤਰਾਉਣ ਲੱਗ ਜਾਂ, ਮੈਂ ਆਪਣੀ ਅੱਖ 'ਚ ਅੱਖ ਪਾ ਕੇ ਦੇਖਣ ਜੋਗਾ ਰਹਿ ਜਾਵਾਂ। ਮੈਂ ਜੇ ਗੁਰੂ ਸਾਹਿਬ ਦੇ ਸਾਹਮਣੇ ਬੈਠਾ ਹਾਂ ਜਾਂ ਆਪਣੇ ਮਾਪਿਆਂ ਦੇ ਸਾਹਮਣੇ, ਆਪਣਿਆਂ ਦੇ ਸਾਹਮਣੇ ਬੈਠਾ ਤੇ ਸਿਰ ਉੱਚਾ ਕਰਕੇ ਬਹਿ ਸਕਾਂ ਕਿ ਮੈਂ ਕੁਛ ਗਲਤ ਨਹੀਂ ਕੀਤਾ।
ਹੂੰ ਹੂੰ
ਇਸ ਚੀਜ਼ ਤੋਂ ਹਮੇਸ਼ਾ ਇੱਕ ਮੈਨੂੰ ਰਿਹਾ ਕਿ ਮੇਰੇ ਹੱਥੋਂ ਕਦੀ ਕੁਛ ਇਦਾਂ ਦਾ ਨਾ ਹੋ ਜਾਵੇ।
ਤੁਸੀਂ ਅੱਜ ਦੀ ਜਨਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਹਾਨੂੰ ਲੱਗਦਾ ਵੀ ਜੈਨਜ਼ੀ ਅੱਜ ਕੱਲ ਸਾਰੇ ਬੜਾ ਵਰਡ ਹੈ ਜੈਨਜ਼ੀ, ਜੈਨਜ਼ੀ, ਤੁਹਾਨੂੰ ਆਉਂਦੇ ਕੋਈ ਵਰਡ ਇਹੋ ਜਿਹੇ?
ਨਹੀਂ, ਮੈਨੂੰ ਇੰਨੇ ਨਹੀਂ ਆਉਂਦੇ, ਮੈਨੂੰ ਇੰਨੇ ਨਹੀਂ ਆਉਂਦੇ।
ਮੈਨੂੰ ਵੀ ਨਹੀਂ ਆਉਂਦੇ।
ਹਾਂਜੀ।
ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਜਦੋਂ ਤੁਸੀਂ ਸਵੇਰ ਤੋਂ ਸ਼ਾਮ ਤੱਕ ਆਪਾਂ ਸਾਰੇ ਰੀਲਾਂ ਤੁਹਾਡੇ ਅੱਗੇ ਅੱਗੇ, ਤੁਸੀਂ ਦੇਖੋ ਨਾ ਦੇਖੋ, ਆਲੇ ਦੁਆਲੇ ਇੰਨਾ ਦੇਖ ਰਿਹਾ ਹੁੰਦਾ, ਤੁਹਾਨੂੰ ਪੁੱਛਦਾ ਆਹ ਦੇਖਿਆ, ਉਹ ਦੇਖਿਆ।
ਹਾਂਜੀ। ਹੂੰ
ਸਵੇਰ ਤੋਂ ਸ਼ਾਮ ਤੱਕ ਜਦੋਂ ਰੀਲਾਂ ਦੀ ਜ਼ਿੰਦਗੀ ਦੇ ਵਿੱਚ ਹਰ ਬੰਦੇ ਨੂੰ ਲੱਗਦਾ ਦੁਨੀਆ ਦਾ ਹਰ ਬੰਦਾ ਖੁਸ਼ ਹੈ, ਜਦ ਕਿ ਮੈਨੂੰ ਲੱਗਦਾ ਕਿ ਜਿਹੜੇ ਬੰਦੇ ਬਹੁਤ ਹੱਸਦੇ ਨੇ, ਮੈਂ ਹਮੇਸ਼ਾ ਜਿਹੜੇ ਇੰਸਟਾਗ੍ਰਾਮ ਦੇ ਉੱਪਰ, ਸਨੈਪਚੈਟਾਂ ਤੇ ਹਰ 2 ਮਿੰਟ ਵਿੱਚ ਉਹ ਕਹਿੰਦੇ ਨੇ ਹੋਰ ਕੀ ਹਾਲ, ਮੈਨੂੰ ਪਤਾ ਨਹੀਂ ਸਾਈਕੋਲੋਜੀ ਦਾ ਸ਼ੌਕ ਹੈ ਜਾਂ ਮੈਂ ਸਾਈਕੋਲੋਜੀ ਸਮਝ ਤੇ ਮੈਨੂੰ ਉਹਨਾਂ ਦੀਆਂ ਅੱਖਾਂ ਬੜੀਆਂ ਵਿਰਾਨ, ਮਤਲਬ ਉਦਾਸ ਲੱਗਦੀਆਂ, ਮੈਨੂੰ ਲੱਗਦਾ ਹੁੰਦਾ ਇਹ ਅੰਦਰੋਂ ਬੜੇ ਟੁੱਟੇ ਹੋਏ ਨੇ।
ਹੂੰ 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 ਉਦਾਸ ਲੱਗਦੇ ਆ। ਹਾਂਜੀ ਜੀ।
ਤੁਹਾਨੂੰ ਇਹ ਲੱਗਦਾ ਕਿ ਬੜੀ ਮਤਲਬ ਉਹ ਜਿਹੜੀ ਨਵੀਂ ਜਨਰੇਸ਼ਨ ਹੈ ਇਹ ਸਾਰੀ ਮਤਲਬ ਫੇਕਨੈਸ ਦੇ ਵਿੱਚ ਜ਼ਿਆਦਾ ਆ ਗਈ ਹੈ ਕਿ ਬਜਾਏ ਕਿ ਅਸੀਂ ਅਸਲੀ ਜ਼ਿੰਦਗੀ?
ਕੁਛ ਕੁ ਬੱਚੇ ਮੈਂ ਇਦਾਂ ਦੇ ਵੀ ਦੇਖੇ ਨੇ ਜਿਹੜੇ ਬੜੇ ਐਗਜ਼ੈਕਟ ਨੇ। ਸਾਡੇ ਵਾਲੀ ਜਨਰੇਸ਼ਨ ਦੀ ਪ੍ਰੋਬਲਮ ਇਹ ਸੀਗੀ, ਮਤਲਬ ਹੈਗੇ ਤਾਂ ਇਸੇ ਜਨਰੇਸ਼ਨ ਦਾ ਹੀ ਪਾਰਟ ਆ ਅਸੀਂ, ਪਰ ਇਹਨਾਂ ਤੋਂ ਥੋੜਾ ਜਿਹਾ ਪਹਿਲਾਂ ਆ।
ਹਾਂ ਹੂੰ ਹੂੰ
ਮੇਰੀ ਪ੍ਰੋਬਲਮ ਇਹ ਰਹੀ ਹੈ ਹਮੇਸ਼ਾ ਕਿ ਮੈਂ ਜੋ ਮਹਿਸੂਸ ਕਰਦਾ, ਮੈਂ ਬਹੁਤ ਐਗਜ਼ੈਕਟਲੀ ਅਗਲੇ ਨੂੰ ਕਹਿ ਨਹੀਂ ਪਾਉਂਦਾ ਕਿ ਅਗਲੇ ਦਾ ਦਿਲ ਨਾ ਟੁੱਟੇ, ਹੈ ਨਾ,
ਸਾਨੂੰ ਇਹ ਦੱਸਿਆ ਜਾਂਦਾ ਵੀ ਇਦਾਂ ਨਹੀਂ ਕਹਿਣਾ।
ਨਹੀਂ ਕਹਿਣਾ, ਹੈ ਨਾ। ਪਰ ਹੁਣ ਦੀ ਜਨਰੇਸ਼ਨ ਦੀ ਇਹ ਗੱਲ ਖੂਬਸੂਰਤ ਹੈ ਕਿ ਉਹ ਬਹੁਤ ਐਗਜ਼ੈਕਟ ਹੈ, ਉਹ ਕਿਸੇ ਦੀ ਪਰਵਾਹ ਤੋਂ ਪਹਿਲਾਂ ਆਪਣੇ ਦਿਲ ਦੀ ਪਰਵਾਹ ਕਰਦੀ ਹੈ।
ਹਾਂ ਹਾਂ
ਦੂਸਰੀ ਚੀਜ਼ ਇਹ ਹੈ ਕਿ ਜਿਹੜਾ ਤੁਸੀਂ ਪਾਸਾ ਦੱਸ ਰਹੇ ਹੋ ਕਿ ਹਾਂ, ਇੱਕ ਉਹ ਫੇਕਨੈਸ ਦੇ ਵਿੱਚ ਇੰਨਾ ਕੁ ਜ਼ਿਆਦਾ ਰਹਿਣ ਲੱਗ ਗਏ ਬੱਚੇ, ਵਰਚੁਅਲ ਵਰਲਡ ਨੂੰ ਹੀ ਰਿਐਲਿਟੀ ਬਣਾ ਕੇ ਜੀਣ ਲੱਗ ਗਏ, ਹਨਾ।
ਹਾਂ
ਫਿਰ ਜਿਹੜੀਆਂ ਚੀਜ਼ਾਂ ਚੋਂ ਅਸਲ 'ਚ ਸਕੂਨ ਨਿਕਲਣਾ ਸੀ, ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਜਾਂਦੇ।
ਹੂੰ
ਉਹ ਚੀਜ਼ਾਂ ਕਿਤੇ ਨਾ ਕਿਤੇ ਡਰਾਉਣ ਵਾਲੀਆਂ ਤਾਂ ਹੈਗੀਆਂ।
ਹੂੰ ਪਰ ਮੈਂ ਉਮੀਦ ਕਰਦੀ ਹਾਂ ਵੀ ਬੱਚਿਆਂ ਨੂੰ ਅਵੇਅਰਨੈਸ ਆਈ ਹੈ ਨਾ ਵੀ ਅਸੀਂ ਉਹ ਕਹਿਣਾ ਜੋ ਅਸੀਂ ਨਹੀਂ ਕਰ ਪਾਏ, ਕਿ ਅਸੀਂ ਐਗਜ਼ੈਕਟਲੀ ਉਹੀ ਬੋਲਣਾ ਜੋ ਅਸੀਂ ਮਹਿਸੂਸ ਕਰਦੇ।
ਹਾਂ,
ਉਹ ਵੀ ਇੱਕ ਚੰਗੀ ਮੈਨੂੰ ਲੱਗਦਾ ਸ਼ੁਰੂਆਤ ਹੈ।
ਚੰਗੀ ਗੱਲ ਹੈ। ਨਾਲੇ ਦੂਸਰੀ ਗੱਲ ਇਹ ਵੀ ਹੁੰਦੀ ਹੈ, ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਵਿਗੜ ਰਹੇ ਹੁੰਨੇ ਨਾ, ਉਦੋਂ ਸਾਨੂੰ ਨਹੀਂ ਪਤਾ ਹੁੰਦਾ। ਜਦੋਂ ਅਸੀਂ ਵਿਗੜ ਚੁੱਕੇ ਹੁੰਨੇ ਆ, ਉਦੋਂ ਸਾਨੂੰ ਪਤਾ ਲੱਗਦਾ ਕਿ ਮੈਂ ਉਹ ਨਹੀਂ ਰਿਹਾ। ਫਿਰ ਵਾਪਸੀ ਦਾ ਰਸਤਾ ਫਿਰ ਸ਼ੁਰੂ ਹੁੰਦਾ ਹੈ ਨਾ। ਸੋ ਇੱਕ ਵਾਰੀ ਮੈਨੂੰ ਲੱਗਦਾ ਕਿ
ਮੈਨੂੰ ਲੱਗਦਾ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ, ਜਿੱਦਾਂ ਤੁਸੀਂ ਕਿਹਾ ਵੀ ਤੁਹਾਡੇ ਮਾਤਾ ਜੀ ਦਾ ਜਾਣਾ, ਸ਼ਾਇਦ ਬੀਰ ਸਿੰਘ ਅੱਜ ਉਹ ਨਾ ਹੁੰਦਾ, ਮੈਨੂੰ ਲੱਗਦਾ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਇਨਸੀਡੈਂਟ, ਐਕਸੀਡੈਂਟ, ਕੋਈ ਘਟਨਾ ਜਾਂ ਕੋਈ ਸੱਟ ਇਹੋ ਜਿਹੀ ਵੱਜਦੀ ਏ ਜਿਹੜੀ ਉਹਨੂੰ ਸ਼ਾਇਦ ਜ਼ਿੰਦਗੀ ਦੇ ਵਿੱਚ ਬੜਾ ਸਮਝਦਾਰ ਕਰ ਦਿੰਦੀ ਹੈ।
ਜੀ ਜੀ ਜੀ
ਔਰ ਹਰ ਬੰਦੇ ਦੇ ਉਹ ਵਕਤ ਨੀਅਤ ਨੇ ਵੀ ਕਿਹੜੇ ਕਿਹੜੇ ਸਮੇਂ 'ਚ ਕਦੋਂ ਆਉਣਾ।
ਜੀ ਜੀ ਜੀ।
ਬੜਾ ਚੰਗਾ ਲੱਗਾ ਵੀਰ। ਔਰ ਤੁਸੀਂ ਫਿਲਮ ਲਿਖੀ ਏ ਸੂਹੇ ਵਿੱਚ ਚੀਰੇ ਵਾਲਿਆ, ਮਤਲਬ ਇਹ ਤੁਹਾਡੀ ਨੈਕਸਟ ਪਾਰੀ ਹੈ, ਹਨਾ, ਵੀ ਗਾਣਿਆਂ ਤੋਂ ਬਾਅਦ ਬੀਰ ਸਿੰਘ।
ਬਹੁਤ ਸ਼ੁਕਰੀਆ ਜੀ। ਜੀ ਜੀ, ਬਿਲਕੁਲ ਜੀ। ਜੀ
ਮੈਂ ਜਦੋਂ ਤੁਹਾਨੂੰ ਫੋਨ ਕੀਤਾ ਮੈਂ ਕਿਹਾ ਵੀ ਕਮਾਲ ਹੀ ਕਰਤਾ, ਮੈਂ ਉਮੀਦ ਨਹੀਂ ਸੀ ਕੀਤੀ ਕਿ ਇੰਨਾ ਸਾਊ ਜਿਹਾ ਮੁੰਡਾ ਫਿਲਮ ਲਿਖ ਲੇਗਾ, ਔਰ ਇਸ ਤਰ੍ਹਾਂ ਦੀ ਫਿਲਮ, ਬੜੀ ਇੰਟੈਂਸ ਫਿਲਮ ਹੈ, ਆਪਣੇ ਆਪ 'ਚ ਬੜੀ ਖੂਬਸੂਰਤ ਫਿਲਮ ਹੈ।
ਜੀ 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 ਜੀ। ਸ਼ੁਕਰੀਆ, ਸ਼ੁਕਰੀਆ।
ਕਿਵੇਂ ਦਾ ਰਿਹਾ ਐਕਸਪੀਰੀਅੰਸ?
ਬੜਾ ਮਜ਼ਾ ਆਇਆ ਜੀ, ਮੈਂ ਬਹੁਤ ਕੁਝ ਨਵਾਂ ਐਕਸਪਲੋਰ ਕੀਤਾ ਆਪਣੇ ਅੰਦਰ ਵੀ, ਆਰਟ ਵਾਈਜ਼ ਵੀ।
ਤੁਸੀਂ ਐਕਟਿੰਗ ਵੀ ਕੀਤੀ।
ਹਾਂਜੀ, ਐਕਟਿੰਗ ਪਹਿਲਾਂ ਮੈਂ ਡਰਦਾ ਹੁੰਦਾ ਸੀਗਾ, ਪਹਿਲਾਂ ਵੀ ਫਿਲਮ ਦੇ ਆਫਰਸ ਸੀਗੇ, ਪਰ ਮੈਨੂੰ ਹਮੇਸ਼ਾ ਇਹ ਲੱਗਦਾ ਸੀ ਯਾਰ ਮੈਂ ਕਦੀ ਟਰਾਈ ਨਹੀਂ ਕੀਤਾ, ਮੈਂ ਸਿੱਖਿਆ ਨਹੀਂ, ਤਾਂ ਪਤਾ ਨਹੀਂ ਕਿੱਦਾਂ ਹੋਊਗਾ।
ਪਰ ਜਦੋਂ ਇਹ ਫਿਲਮ ਅਸੀਂ ਕਰ ਰਹੇ ਸੀਗੇ ਤਾਂ ਉਹ ਸਪੈਸ਼ਲੀ ਜਿਹੜਾ ਫਤਿਹ ਸਿੰਘ ਦਾ ਕਰੈਕਟਰ ਸੀਗਾ, ਉਹਦੇ ਲਈ ਨਾ ਜਨਜੋਤ ਭਾਜੀ ਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ, ਕਹਿੰਦੇ ਕਿ ਮੈਂ ਇੰਡਸਟਰੀ 'ਚ ਸਾਰੇ ਚਿਹਰੇ ਘੁਮਾ ਕੇ ਦੇਖ ਲਏ, ਪਰ ਤੁਸੀਂ ਸੂਟ ਹੁੰਨੇ ਹੋ ਉਹ 'ਚ, ਤੁਸੀਂ ਕਰੋ ਉਹਨੂੰ ਕਰੈਕਟਰ ਨੂੰ।
ਹਾਂ
ਤਾਂ ਮੈਂ ਪਹਿਲਾਂ ਹੀ ਕਿਹਾ ਸੀ ਵੀ ਭਾਜੀ ਮੇਰੇ ਲਈ ਔਖਾ, ਮੈਨੂੰ ਲੱਗਦਾ ਨਹੀਂ ਮੈਂ ਕਰ ਪਾਊਂਗਾ। ਫਿਰ ਉਸ ਤੋਂ ਬਾਅਦ ਮਨਦੀਪ ਸਿੰਘ ਨੇ ਅੰਮ੍ਰਿਤਸਰ ਤੋਂ ਸਾਡੇ ਐਕਟਿੰਗ ਕੋਚ, ਉਹਨਾਂ ਨੇ ਫਿਰ ਕੰਮ ਕਰਨਾ ਸ਼ੁਰੂ ਕਰਤਾ ਮੇਰੇ ਉੱਤੇ। ਉਹ ਜਦੋਂ 3 ਕੁ ਦਿਨ ਅਸੀਂ ਕੰਮ ਕੀਤਾ ਤਾਂ ਉਹਨਾਂ ਆਖਿਆ ਵੀ ਭਾਜੀ ਤੁਸੀਂ ਤਾਂ ਆਲਰੇਡੀ ਐਕਟਰ ਹੈਗੇ ਹੋ, ਤੁਸੀਂ ਵਧੀਆ ਕਰ ਸਕਦੇ ਹੋ।
ਵਾਹ,
ਉੱਦਾਂ ਹੀ ਹੋਇਆ, ਜਦੋਂ ਕਰਨਾ ਸ਼ੁਰੂ ਕੀਤਾ ਮੈਨੂੰ ਵੀ ਲੱਗਿਆ ਕਿ ਹਾਂ ਮੇਰੀ ਗ੍ਰਿਪ 'ਚ ਹੈਗੀ ਹੈ ਚੀਜ਼।
ਮੈਂ ਕਰ ਸਕਦਾ।
ਮੈਨੂੰ ਪਹਿਲਾਂ ਇਹ ਸੀ ਵੀ ਜੇ, ਕਿਉਂਕਿ ਹੁਣ ਗਾਉਣ ਤੇ ਮੈਂ ਕੰਮ ਕੀਤਾ ਹੈ, ਮੈਂ ਸਿੱਖਿਆ, ਮਿਹਨਤ ਲਾਈ ਹੈ, ਮੈਨੂੰ ਪਤਾ ਮੇਰੀ ਗ੍ਰਿਪ 'ਚ ਹੈ, ਮੈਂ ਕਿੰਨਾ ਗਾਉਣਾ ਕਿੰਨਾ ਨਹੀਂ ਗਾਉਣਾ, ਹੈ ਨਾ। ਐਕਟਿੰਗ ਬਿਲਕੁਲ ਖੁੱਲੀ ਸੀ ਮੇਰੇ ਵਾਸਤੇ, ਉਹਨੂੰ ਗ੍ਰਿਪ 'ਚ ਕਰਨਾ ਬਹੁਤ ਜ਼ਰੂਰੀ ਸੀ।
ਹਾਂ, ਹੁਣ ਆ ਗਈ ਹੱਥ 'ਚ, ਕੰਟਰੋਲ 'ਚ।
ਹੁਣ ਹੈਗੀ ਆ ਹੱਥ 'ਚ। ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ
ਹੁਣ ਹੋਰ ਫਿਲਮਾਂ ਕਰ ਸਕਦਾ Bir Singh. ਸੋ ਪੰਜਾਬੀਆਂ ਨੂੰ ਇੱਕ ਮਤਲਬ ਜਿਹਨੂੰ ਕਹਿੰਦੇ ਵੀ ਪੂਰੇ ਸਿੱਖੀ ਸਰੂਪ ਵਾਲਾ ਮੁੰਡਾ, ਸਰਦਾਰ ਹੀਰੋ ਵੀ ਸਾਡੇ ਕੋਲ ਹੁਣ ਹੋ ਗਿਆ।
ਜੀ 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 ਬਿਲਕੁਲ।
Thank you Veer, ਬਹੁਤ ਚੰਗਾ ਲੱਗਾ, ਬਹੁਤ ਸਾਰੀਆਂ ਦੁਆਵਾਂ ਔਰ ਬੜੀਆਂ ਉਮੀਦਾਂ ਨੇ ਸਾਨੂੰ ਔਰ ਬੜੀ ਖੁਸ਼ੀ ਤੇ ਬੜਾ ਮਾਣ ਹੋਇਆ।
Thank you, thank you, thank you so much ਜੀ। ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ।
Thank you.